ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਰੋਪੜ ਪਹੁੰਚੇ ਹੋਏ ਆ ਜੀ ਮੈਂ ਤੇ ਦੀਦੀ ਤੇ ਨਾਲ ਸਾਡਾ ਨੂਰਾ ਬੰਦਾ। ਤੇ ਅਹ, ਅੱਛਾ ਚੱਪਲਾਂ ਲੈਣੀਆਂ ਉਧਰ ਭਾਈ ਨਾਲ ਦੀ ਨਾਲ ਸਾਡੀ ਖਰੀਦਦਾਰੀ ਸ਼ੁਰੂ ਵੀ ਹੋ ਗਈ।
ਚੱਪਲਾਂ ਦੇਖ ਲਈਏ ਮੈਂ
ਤੇ ਸਰਦਾਰ ਜੀ ਦੇ ਸਾਨੂੰ ਦੇਖ ਕੇ ਰੰਗ ਢੰਗ ਪਤਾ ਨਹੀਂ ਕਾਹਤੇ ਬਦਲ ਜਾਂਦੇ ਆ।
ਸਾਰਿਆਂ ਕੋਲ ਤਿੰਨ ਤਿੰਨ ਚਾਰ ਚਾਰ ਜੋੜੇ ਹੁੰਦੇ ਚੱਪਲਾਂ ਦੇ ਮੇਰੇ ਕੋਲ ਇੱਕੇ ਜੋੜਾ ਹੈ, ਮੇਰੇ ਕੋਲ ਤਾਂ ਜੈਸਮੀਨ
ਲੈ ਦੱਸ।
ਮੇਰੇ ਕੋਲ ਇੱਕ ਆ ਮੈਂ
ਸੂਟਾਂ ਵਾਲੀ ਦੁਕਾਨ 'ਚ ਵੜ ਜਾਓ ਤਾਂ ਤੁਹਾਡੇ ਕੋਲ ਇੱਕ ਇੱਕ ਸੂਟ ਹੁੰਦਾ, ਚੱਪਲਾਂ ਵਾਲੀ 'ਚ ਵੜ ਜਾਓ ਤਾਂ ਤੁਹਾਡੇ ਕੋਲ ਇੱਕ ਇੱਕ
ਤੇ
ਜੈਸਮੀਨ ਦੱਸ
ਸੂਟ।
ਹੁੰਦਾ ਹੀ ਆ ਜੀ ਇੱਕ ਇੱਕ ਕਿਆ ਕਹਿੰਦੇ?
ਦੱਸ ਕਿਹੜਾ ਰੰਗ ਲੈਣਾ ਤੇ
ਦੀਦੀ ਮੈਂ ਹਾਲੇ ਕੁਝ ਨਹੀਂ ਲੈਣਾ ਮੇਰੇ ਹਾਲੇ ਮੈਨੂੰ ਉਹ ਚੱਪਲਾਂ ਮੇਰੇ ਸਰਦਾਰ ਨੇ ਬਹੁਤ ਪਿਆਰ ਨਾਲ ਦਵਾਈਆਂ ਵੀਆਂ। ਪਹਿਲਾਂ ਉਹਨਾਂ ਨੂੰ ਘਸਾਉਂਗੀ ਪਾਉਂਗੀ ਫੇਰ ਹੋਰ ਲਵਾਂਗੀ।
ਲੈ ਲਾ ਲੈ ਲਾ ਮੁੜ ਕੇ ਪਿਆਰ ਨਾ ਖਤਮ ਹੋ ਜੇ ਦੁਨੀਆ ਤੇ ਕਿਤੇ ਪਿਆਰ ਦਾ ਕਾਲ ਪੈ
ਨਾ ਨਾ ਇਹਨਾਂ ਦਾ ਨਹੀਂ ਪਿਆਰ ਖਤਮ ਹੁੰਦਾ ਮੈਨੂੰ ਪਤਾ ਹੈ।
ਨਾ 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 ਪਿਆਰ ਨਹੀਂ ਖਤਮ ਹੁੰਦਾ।
ਕਦੇ ਵੀ ਨਹੀਂ। ਤੇ ਅਹ, ਹੁਣ ਜੀ ਦੇਖੋ ਮੰਮੀ ਘਰ ਸੀਗੇ ਮੰਮੀ ਕਹਿੰਦੇ ਵੀ ਮੈਨੂੰ ਕੁਝ ਪੈਰਾਂ 'ਚ ਪਾਉਣ ਲਈ ਲਿਆ ਦਿਓ ਭਾਈ। ਤਾਂ ਇਸ ਕਰਕੇ ਪਹੁੰਚੇ ਆ ਜੀ ਇੱਥੇ ਪਹਿਲਾਂ ਹੀ ਮੈਂ ਵੀਡੀਓਜ਼ ਬਣਾਉਂਦੀ ਸੀਗੀ ਮੈਰਿਜ ਤੋਂ ਪਹਿਲਾਂ ਦੀ।
ਹੂੰ ਹੂੰ।
ਤੇ ਹੁਣ ਆਪਾਂ ਦੇਖਦੇ ਹਾਂ ਜੀ ਇੱਥੇ ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਆਈਆਂ ਹੋਈਆਂ। ਠੀਕ ਹੈ ਗੱਲਾਂ ਕਿਆ ਕਹਿਣੀਆਂ ਪਰਸ ਪੁਰਸ ਵੀ ਵਗੈਰਾ ਬਹੁਤ ਸੋਹਣੇ ਸੋਹਣੇ ਆ। ਪਰ ਦੀਦੀ ਆਹ ਕਿੰਨਾ ਸੋਹਣਾ ਦੇਖੀ ਨਵੇਂ ਸਟਾਈਲ ਦਾ ਹੀ ਬਣਿਆ ਵਾ। ਆਹ। ਇਹ ਪੈਸੇ ਪੂਸੇ ਰੱਖਣ ਦੇ ਕੰਮ ਆਉਂਦਾ ਹੈ ਜੀ ਜਿਹੜਾ ਇਹ ਪਰਸ ਹੁੰਦਾ ਹੈ ਜੀ।
ਅੱਛਾ ਮੈਨੂੰ ਤਾਂ ਪਤਾ ਨਹੀਂ ਤਾਂ।
ਇਹਦੇ ਵਿੱਚ ਚੈੱਕ ਚੁੱਕ ਰੱਖ ਸਕਦੇ ਹਾਂ ਜੀ ਜਿਹੜੇ ਸਾਨੂੰ ਕੋਈ ਸਾਈਨ ਕਰਕੇ ਦਊਗਾ ਜੀ।
ਇਹ ਤਾਂ ਥੋੜੇ ਜਿਹੇ ਮੇਰੇ ਨਿਆਣੇ ਬੜੇ ਹੋ ਜਾਣ ਨਾ ਫੇਰ ਇਹੋ ਜਿਹੇ ਪਰ ਪਰਸ ਚੱਕਣ ਨੂੰ ਮੇਰਾ ਤਾਂ ਮਨ ਨਹੀਂ ਕਰਦਾ।
ਮੇਰੇ ਕੋਲ ਮੈਂ ਦੇਖ ਲਓ ਵਿਆਹ ਨੂੰ ਤਿੰਨ ਚਾਰ ਲੈ ਕੇ ਆਂਦੇ ਪਰਸ।
ਨਿਆਣਿਆਂ ਦਾ ਚੱਕਣ
ਦੀਦੀ ਕਹਿੰਦੇ ਮੈਨੂੰ ਐਂ ਦੱਸ ਵੀ ਤੈਨੂੰ ਪਰਸ ਕਿਹੋ ਜਿਹਾ ਲੱਗੇ।
ਹੂੰ ਹੂੰ
ਪਸੰਦ ਕਰਤਾ ਮੈਂ। ਹੁਣ ਕਹੀ ਜਾਂਦੀ ਉਹਨੂੰ ਲੈ ਵੀ ਲੈ ਉਹਨੂੰ ਲੈ ਵੀ ਲੈ ਉਹਨੂੰ ਲੈ ਵੀ ਲੈ।
ਹੁਣ ਅਸੀਂ ਐਡਾ ਵੱਡਾ ਚੱਕੀ ਦਾ ਨਿਆਣਿਆਂ ਕਰਕੇ।
ਹਾਂ
ਹੂੰ।
ਉਹਦੇ ਨਾਲ ਦੇ ਚੱਕੀ ਦੇ ਆ ਬੜੇ ਬੜੇ।
ਚੱਲ ਕੋਈ ਕਿਹੜੇ ਯੂਜ਼ ਕੀਤੇ ਵੇ ਆ ਚੈੱਕ
ਨਹੀਂ ਚਲੋ ਉਹ ਵੀ ਉਹ ਵੀ ਕਿਸਮਤ ਵਾਲੇ ਨੂੰ ਹੀ ਚੱਕਣ ਮਿਲਦੇ।
ਹੂੰ ਆ ਜਾਓ ਉਧਰ ਚੱਲਦੇ ਹਾਂ, ਜੁੱਤੀਆਂ ਕਿੰਨੀਆਂ ਸੋਹਣੀਆਂ
ਠੀਕ ਨੀ?
ਆ ਦੇਖ ਪਰਸ ਜੈਸਮੀਨ ਦੇ ਕਿੱਧਰ ਕਿੰਨੇ ਸੋਹਣੇ ਸੋਹਣੇ ਪਏ ਹੋਏ
ਜੀ। ਯਾਰ ਹਾਂ ਹਨਾ।
ਕਿੰਨੇ ਸੋਹਣੇ ਆ। ਇੱਕ ਤੂੰ ਚੱਕ ਲੈ ਇੱਕ ਮੈਂ ਚੱਕ ਲੈਂਦੀ
ਐਦਾਂ ਸ਼ਾਪਿੰਗ ਕਰਨ ਚੱਲੇ ਆਂ ਜੀ ਅਸੀਂ।
ਨਹੀਂ ਏਦਾਂ।
ਨਹੀਂ ਆਈ ਕਰਿਓ ਜੀ ਅੱਜ ਕੰਮ ਵਾਲੀ ਨਹੀਂ ਆਉਣਾ।
ਹੂੰ।
ਆਪਣੀ ਚਾਹ ਪਾਣੀ ਬਣਵਾ ਲਿਓ ਸਾਡੀ ਅਪਾਇੰਟਮੈਂਟ ਹੈ ਪਾਰਲਰ ਦੀ।
ਹਲੋ ਕੈਸ਼।
ਅਸੀਂ ਫਿਰ ਜਾ ਆਈਏ।
ਅੱਛਾ।
ਨਹੀਂ ਗੂਗਲ ਪੇ ਕਰ ਦਿਓ ਜੀ ਉੱਥੇ।
ਠੀਕ ਆ ਕੋਈ ਨਾ।
ਨਹੀਂ ਉਹ ਕਹਾ ਦੇਖ ਆ ਚੀਜ਼ ਕਿੰਨੀ ਸੋਹਣੀ ਹੈ ਨਾ ਪਰਸ ਵਾਲੀ।
ਸੋਹਣੇ ਆ ਭਾਈ ਜਿਹਨੇ ਗਿਫਟ ਗੁਫਟ ਕਰਨਾ ਹੋਵੇ ਨਾ।
ਹੂੰ।
ਹਾਂ ਸੋਹਣੀ ਆ।
ਸੰਦੀਪ ਮਾਸੀ ਨੂੰ ਬਹੁਤ ਸ਼ੌਕ ਆ।
ਪਰਸਾਂ ਦਾ?
ਪਰਸਾਂ ਦਾ ਬਹੁਤ ਸ਼ੌਕ ਆ ਉਹਨਾਂ ਨੂੰ।
ਹੂੰ ਹੂੰ।
ਹਾਲੇ ਆਪਾਂ ਨੂੰ ਘੱਟ ਆ। ਇਹ ਇੱਧਰ ਕਿੰਨੀਆਂ ਸੋਹਣੀਆਂ ਜੁੱਤੀਆਂ ਪਈਆਂ।
ਪੰਜਾਬੀ ਜੁੱਤੀਆਂ ਉੱਪਰ ਵੀ ਕਾਫੀ ਬਹੁਤ ਪਰ ਪਏ ਪਏ ਪਰਸ ਤਾਂ।
ਆ ਪਰਸ ਤੇ ਜਾ ਕੇ ਨਾਲੇ
ਆਜੋ ਆਜੋ ਸਾਡੇ ਭਾਜੀ ਕਿੱਧਰ ਗਏ?
ਤਗੜੇ ਹੋ ਜਾਓ ਦਵਾਉਣ ਨੂੰ।
ਇਹ ਜੀ ਉਰੇ ਆਓ ਮੈਨੂੰ ਨਾ ਜਦੋਂ ਵੀ ਦਵਾਣੀ ਮੈਨੂੰ ਇਹੋ ਜਿਹੀ ਜੁੱਤੀ ਜ਼ਰੂਰ ਦਵਾ ਦਿਓ।
ਆ ਪਾਇਓ ਅੱਛਾ ਉਹ ਬਰਾਊਨ ਪਾਓ ਮੈਡਮ ਇੱਕ ਮਿੰਟ ਮੈਡਮ ਜੀ ਰਾਈਟ ਵਾਲੀ ਜੁੱਤੀ ਜ਼ਿਆਦਾ ਵਧੀਆ ਹੈ।
ਭਾਜੀ ਦਾ ਕੀ ਪ੍ਰਾਈਸ ਆ?
ग्यारह सौ पचानवे।
ਆ ਖੁੱਲੀ ਹੈ।
ਅੱਛਾ।
ਉਹ ਤਾਂ ਵੈਸੇ ਲੁੱਕ ਦੇਖੋ ਸਾਈਜ਼ ਤਾਂ ਉੱਪਰੋਂ ਆ ਜਾਏਗਾ ਤੁਸੀਂ ਲੁੱਕ ਦੇਖੋ।
ਵੈਸੇ ਤਾਂ ਠੀਕ ਹੈ ਇਹ। ਇੱਕ ਅੱਧੀ ਮੈਂ ਯੂਜ਼ ਦਿਖਾਇਓ ਮੈਨੂੰ ਮਾੜੀ ਜੀ।
ਹੂੰ ਨਹੀਂ ਜੁ-
हाँ जी बैठो।
ਮਾੜਾ ਜਿਹਾ ਹੋਇਓ ਪਿੱਛੇ ਨੂੰ।
ਅੱਛਾ ਅੱਛਾ।
ਜੁੱਤੀ ਸੋਹਣੀ ਆ ਨਾ।
ਦੀਦੀ ਆ ਜਾ ਜੁੱਤੀ।
ਹਾਂਜੀ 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 ਜਾ ਰਹੀ
ਦੀਦੀ ਆ ਜਾ ਦੋ ਮਾਰਨਾ ਜੇ।
ਆ ਗਈ ਆ ਗਈ ਬਸ।
ਇਹਦਾ 39 ਦਾ ਬਰਾਊਨ ਕਲਰ ਦਾ ਦੂਸਰਾ ਪੈਰ ਲੈ ਕੇ ਆ ਰਾਈਟ ਵਾਲੀ ਕਾ ਬਰਾਊਨ ਦਾ।
ਦਿਖਾਇਆ ਦੇਖੋ ਸਪੈਸ਼ਲ ਖੋਲਣ ਲੱਗੇ ਆਪਣੇ ਘਰ ਤੇ।
हाँ जी ਵਧੀਆ ਨਵੀਂ ਆਈਟਮ ਆਈ ਹੈ।
ਖੁੱਲਾ ਹੈਗਾ ਨਾ ਖੁੱਲੀ ਹੈ।
ਹੂੰ।
ਨੂਰੂ ਆ ਜਾਓ।
ਮੈਡਮ ਬਿਲਕੁਲ ਨਾ ਕੈਜੂਅਲ ਲੱਗੇਗਾ।
ਉਹ ਇਹ ਚਾਲੀ ਹੈ।
ਉਹ ਤਾਂ 39 ਮਿਲ ਜੂ ਨੰਬਰ ਦੀ ਕੋਈ ਇਸ਼ੂ ਨਹੀਂ ਹੈ।
ਦਿਖਾਏ ਦਿਖਾਇਓ ਕਿੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ।
ਤੁਸੀਂ ਦੇਖਿਆ ਜਾ
ਇਹ ਜੀ ਫਿਰ ਆਪਣੇ ਵਾਕਫ ਵੀ ਆ ਥੋੜੇ ਜਿਹੇ ਪੈਸੇ ਵੀ ਘੱਟ ਸਕਦੇ ਆ ਜੇ ਆਪਾਂ ਨੇ
ਹੂੰ।
ਹਾਂਜੀ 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 ਜ਼ਰੂਰ ਘਟਾਉਂਗੇ ਜੀ।
ਘਟਾਉਣਾ ਹੋਵੇ।
ਤੁਹਾਡੇ ਫੋਨ ਤੇ ਮੈਂ ਡੇਲੀ ਤਾਂ ਹੀ ਪਤਾ ਤੁਸੀਂ ਗਏ ਵੇ ਆਂਦੇ ਵੇ ਕਹਿ ਰਹੇ ਸੀ ਕਹਿੰਦੇ ਉਹ ਰੋਪੜ ਬੜੇ ਘੁੰਮਦੇ ਆ ਮੈਂ ਕਿਹਾ ਦੇਖ ਲਿਓ
ਮੇਰਾ ਨਾ ਦਿਲ ਕਰਦਾ ਸੀ ਨਾ ਇਹ ਜੁੱਤੀ ਲੈਣ ਨੂੰ।
ਹਾਂਜੀ
ਫਿਰ ਮੈਂ
ਇਹ ਨਹੀਂ ਸੋਹਣੀ ਹੈ ਮੈਡਮ ਇਹ ਬਹੁਤ ਵਧੀਆ ਆਈਟਮ
ਮੈਂ ਟ੍ਰਿਪ ਬਣਦੀ ਨਾ ਜੈਸਮੀਨ
ਆਉਣੇ ਕਾਹਨੂੰ ਇਹੀ।
ਆ।
ਰਵਿੰਦਰ ਦੀ ਤੇ ਮੰਮੀ ਦੀ ਘੁੰਮਣ ਦੀ ਸ਼ਾਪਿੰਗ ਕਰਦੇ ਸੀਗੇ ਇਸ ਕਰਕੇ।
ਹਾਂਜੀ ਹਾਂ ਤੁਸੀਂ ਗਏ ਵੇ ਤੇ ਹਨਾ।
ਹਾਂਜੀ ਹਾਂਜੀ ਇਕੱਲੇ ਆਏ ਅਸੀਂ ਸਵੇਰੇ।
ਪਾਇਲ ਵਾਲੀ ਜੁੱਤੀ ਵਧੀਆ ਹੈ।
ਅੱਛਾ ਅੱਛਾ ਜੀ।
ਹਾਂਜੀ ਆ ਜਾਓ ਚਾਹ ਪਾਣੀ ਪਿਲਾਈਏ।
ਹੂੰ।
ਨਹੀਂ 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 ਬਸ ਲੋਕਲ ਹੈ ਲੋਕਲ ਹੈ।
ਇਹ ਨਾ ਜੀ ਐਦਾਂ ਮੰਨਣੀ ਆ। ਮੇਰੇ ਫੋਨ 'ਚ ਨਾ ਇਹ ਜੁੱਤੀ ਦੀਆਂ ਇੰਨੀਆਂ ਫੋਟੋਆਂ ਏ।
ਚੱਲ ਹੁਣ ਤੂੰ ਲੈ ਲਾ।
ਹਲੇ ਨਹੀਂ ਲੈਣੀ ਦੀਦੀ ਮੈਂ। ਕੋਈ ਫੰਕਸ਼ਨ ਨਹੀਂ ਨਾ ਦਾ ਜਾਨੂੰ ਘਰ ਪਈ ਪੁਰਾਣੀ ਹੋ ਜਾਣੀ ਇਹ।
ਆ ਦੇਖ। ਹਾਂ ਇਹ ਵੀ ਗੱਲ ਹੈ।
39 ਨੰਬਰ ਦਾ।
ਆਹ ਦੇਖੋ ਕਿੰਨੀ ਸੋਹਣੀ ਆ ਦੀਦੀ।
ਗੋਲਡਨ ਤੋਂ ਵੀ ਮੈਡਮ ਪਾਇਆ ਦੂਸਰਾ ਪੈਰ ਚੈੱਕ ਕਰੋ ਆਹ ਦੋਨੋਂ ਪੈਰ ਪਾਓ।
ਹੂੰ।
ਜਿੱਥੇ ਤੇ ਟ੍ਰਿਪ ਤੇ ਜਾਣਾ ਉੱਥੇ ਪਾ ਕੇ ਚੱਲਦੇ।
ਨਹੀਂ।
ਨੂਰ ਤੂੰ ਸਾਰੀ ਤਲਾਸ਼ੀ ਕਰ ਲੈ ਉਰੇ ਵੜ ਕੇ ਇੱਧਰ ਆ ਜਾ।
ਉਹ ਐਦਾਂ ਕਰਿਓ ਇਹਦੇ ਵਿੱਚ ਕੁਝ ਹੋਰ ਡਿਜ਼ਾਈਨ ਨਹੀਂ ਹੈਗਾ ਜੀ। ਉਹ ਦਿਖਾਇਓ ਕੋਈ।
ਚਾਰ ਮਾਡਲ ਨੇ।
ਇਹ ਚੁਭਦਾ ਬਹੁਤ ਆ ਮੇਰੇ ਪੈਰ ਤੇ ਜੀ।
ਕਿਆ?
ਵੈਸੇ ਹੀ ਲੱਗਦਾ ਨਵੇਂ ਕਰਕੇ ਚੁਭਣ ਵਾਲਾ ਨਹੀਂ ਹੈਗਾ।
ਓਕੇ।
ਆਹ। ਇਹ ਆ ਵੀ ਮੈਨੂੰ ਸੋਹਣੀ ਲੱਗੀ।
ਆਹ ਚੀਜ਼ ਜੀ।
ਹਾਂ ਇਹ ਕਿਹੜੀ ਆ ਹਨਾ।
ਏਦਾਂ ਦੀ ਫਿਰ ਅੱਗੇ ਹੈ ਨੀ ਆਹ ਆ ਵੀ
ਸੌਕਸ ਜਿਹੜੀਆਂ ਦੂਈਆਂ ਸੌਕਸਾਂ ਹੁੰਦੀਆਂ।
ਮੇਰੇ ਨਾਲ ਦੋ ਜੁੱਤੀਆਂ ਤੀਆਂ ਮੇਰੇ ਮੈਂ ਦੋ ਦਿਲ ਦੀਆਂ ਤਮੰਨਾ ਸੀ।
ਮੈਡਮ ਥੋੜਾ ਜਿਹਾ ਕਲਰ ਚੇਂਜ ਹੈਗਾ ਹੈਗਾ ਹੈ ਆ ਪਾਇਓ।
ਇੱਕ ਤਾਂ ਰਵਿੰਦਰ ਨੇ ਪੂਰੀ ਕਰਤੀ ਇੱਕ ਆਹ ਰਹਿੰਦੀ ਆ ਤਿੱਲੇ ਵਾਲੀ ਜੁੱਤੀ ਪਾਉਣ ਨੂੰ ਦਿਲ ਕਰਦਾ ਸੀ ਉਹ
ਆ ਲਓ ਇਹ ਮਲਟੀ ਕਲਰ ਜੋ
ਪਾਇਓ
ਪਵਾਤੀ ਸੀ ਇਹਨਾਂ ਨੇ।
ਆਰਟੀਕਲ ਇੱਕ ਗੋਲਡਨ ਕਲਰ ਜੋ ਆਰਟੀਕਲ ਹੈ ਚੋ
ਮੈਡਮ ਇਹਨੂੰ। ਇਹ ਠੀਕ ਹੈ ਸਾਈਜ਼ ਮੈਡਮ?
ਇਹ ਵੀ ਖੁੱਲਾ ਹੈ ਇਹਦਾ।
38 ਆਉਣਾ ਮੈਡਮ।
ਰਹਿਣ ਦੋ ਰਹਿਣ ਦੋ ਰਹਿਣ
ਦੀਦੀ
ਆ ਵੀ ਅੱਛਾ ਕਲਰ ਹੈ।
ਦੋ।
ਤੁਸੀਂ ਪਾ ਕੇ ਤਾਂ ਦੇਖ ਲਓ ਜੀ।
ਮੈਨੂੰ ਨਹੀਂ ਆ ਚੰਗੀ
ਇਹ 'ਚ ਹੋਣਾ
ਤੁਹਾਨੂੰ ਪਸੰਦ ਨਹੀਂ ਹੈ?
ਨਹੀਂ ਉਹ ਤਾਂ 40 ਨੰਬਰ ਤੋਂ ਹੀ ਸ਼ੁਰੂ ਹੈ।
ਹੋਰ ਤਰ੍ਹਾਂ ਦੀ ਲੱਗਦੀ ਹੈ।
ਆ ਚੀਜ਼ ਦਾ ਦੂਜਾ ਪੈਰ ਦਊਂਗਾ ਮੈਡਮ।
ਤੇ ਸਾਈਜ਼ ਛੋਟਾ ਨਾਲੇ ਮੈਨੂੰ
ਇਹ ਜੀ।
ਹੂੰ।
ਆ ਵੀ ਨਵੀਂ ਲੁੱਕ ਹੈ ਮੈਡਮ।
ਨਹੀਂ ਜੀ। ਜਦ ਇਹ ਕਹਿੰਦੇ ਨੇ ਹੂੰ ਮੈਂ ਫਿਰ ਨਹੀਂ ਜੀ।
ਦੇ ਦੂੰਗਾ ਪੈਰ ਦੇ ਪੈਰ
ਵਿਚਾਰੇ ਦਾ ਦਿਲ ਹੌਲਾ ਹੋਣ ਲੱਗ ਪੈਂਦਾ ਹੈ।
ਨਾ ਨਾ ਬਹੁਤ ਸੋਹਣੀ ਚੀਜ਼ ਹੈ ਮੈਡਮ।
ਚੱਲ ਕੋਈ ਨਾ। ਮੈਂ ਨਹੀਂ ਦੇਖੂੰਗੀ ਤਾਂ ਕੌਣ ਦੇਖੂਗਾ ਹਨਾ ਬਈ? ਜ਼ਿਆਦਾ ਵੀ ਨਹੀਂ ਮੈਂ ਦੇਖਣੇ।
ਉਹ ਤਾਂ ਹੈ। ਹੂੰ।
ਉਹ ਦੇਖ
ਸੋਹਣੀ ਹੈ
ਨਹੀਂ ਉਹ ਤਾਂ ਭਲਾ ਪਤਾ ਹੀ ਹੈ।
ਗੁਲਾਬੀ ਰੰਗ ਦੀ ਕਿੰਨੀ ਸੋਹਣੀ
ਚੱਕੇ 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 ਕਿਹੜੀ
ਕਿਹੜੀ?
ਕਿੰਨੀ ਸੋਹਣੀ ਨਾ ਗੁਲਾਬੀ ਰੰਗ ਦੀ ਜੁੱਤੀ ਆ।
ਇਹ ਜੀ ਮੇਰੇ ਕੋਲ ਹੈ ਸੀ ਇੱਕ।
ਅੱਛਾ ਹਾਂ। ਉਹ ਹੌਲੀ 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 ਹੌਲੀ।
ਫੇਰ ਗਿਰੀ।
ਇਹ ਉਹ ਉਹ ਨਾ ਪਾਕਿਸਤਾਨੀ ਜੁੱਤੀ ਜੀ।
ਆ ਲਓ ਮੈਡਮ। ਇਹ ਕਿੱਥੋਂ ਆਈ ਜੁੱਤੀ ਹੈ
ਨਹੀਂ ਮਿਊਲ
ਇੱਕ ਜੈਸਮੀਨ
ਲੈਣ
ਪਾਕਿਸਤਾਨੀ ਆਵਾਜ਼ ਜਾਂਦੀ ਹੈ।
ਆਹ ਦੀਦੀ ਆਹ ਸਾਈਜ਼ ਆਉਣਾ।
ਚੰਡੀਗੜ੍ਹ ਤੋਂ ਨਿਊ ਚੰਡੀਗੜ੍ਹ
ਚੰਡੀਗੜ੍ਹ ਤੋਂ।
ਇੱਕ ਤੇ
ਤੋਂ ਆਏ।
ਚਲੋ ਚੁਆਇਸ ਵੀ ਉੱਥੇ ਦੇ ਅਕੋਰਡਿੰਗਲੀ ਦਵਾਂਗੇ ਕਿ ਉੱਥੇ ਆ ਕੇ ਪਤਾ ਲੱਗੇ ਕਿ ਰੋਪੜੋਂ ਵੀ ਚੀਜ਼ ਵਧੀਆ ਮਿਲਦੀ ਹੈ।
ਮੇਰੇ ਕੋਲ ਚ ਮੇਰੇ ਖਿਆਲ 'ਚ ਹਲੇ ਵੀ ਪਈ ਆ ਘਰ ਪਰ ਮੈਨੂੰ ਹੀਲ ਦਾ ਇੰਨਾ ਪਾਉਣ ਦਾ ਸ਼ੌਂਕ ਨਹੀਂ ਨਾ ਪੰਗਾ ਤਾਂ ਉੱਥੇ ਹੀ ਆਉਂਦਾ।
ਨਹੀਂ ਉਹ ਪਾਈ ਵੀ ਦੇਖ ਕੇ ਨਾ ਮੇਰੇ।
ਮੈਂ ਨਹੀਂ ਪਾ ਸਕਦੀ ਹੀਲ।
ਨਹੀਂ ਅਲੱਗ ਜਿਹੀ ਚੀਜ਼ ਹੈ ਡਿਫਰੈਂਟ ਹੈ ਮੈਡਮ ਬਿਲਕੁਲ।
ਮੇਰੇ ਸਾਈਜ਼ ਛੋਟਾ ਚੱਲ ਮੂਰੇ ਤੇ ਅੜਾ ਕੇ।
ਪਲਾਜ਼ੋ ਸਲਵਾਰ ਸੂਟ ਜਿੱਦਾਂ ਮਰਜ਼ੀ ਪਾ ਲਓ ਇਹਨੂੰ।
ਕਿਆ ਹੋਇਆ?
ਮੈਡਮ।
ਸਾਈਜ਼ ਛੋਟਾ ਹੈ।
ਮੈਂ ਕਿਹਾ ਸਾਈਜ਼ ਛੋਟਾ ਮੂਰੇ ਤੇ ਅੜਾ ਕੇ ਦੇਖ ਲੈਣੀ ਮੂਰੇ ਵਾਲਾ ਪਾਸਾ ਅੜ ਗਿਆ।
ਵੀਰੇ ਉਰੇ ਇੱਕ ਸਟੋਨ ਵਾਲੀ ਜੁੱਤੀ ਪਈ ਆ ਫੜਾਇਓ ਇਹਦੇ ਨਾਲ।
ਡਿਫਰੈਂਟ ਹੈ ਮੈਡਮ ਇਹ।
ਉਹ ਸੋਹਣੀ ਕਿੰਨੀ ਲੱਗਦੀ ਨਾ ਲਹਿੰਗੇ ਨਾਲ ਦੀ ਕਿੰਨੀ ਲੁੱਕ ਆਊਗੀ।
ਹਾਂ ਉਹੀ ਉਹੀ।
ਹੂੰ।
ਨਹੀਂ ਚੁਆਇਸ ਦੀ ਗੱਲ ਹੈ ਨਾ ਮੈਡਮ ਆ ਵੀ ਜੁੱਤੀ ਤੁਹਾਡੇ ਮਤਲਬ ਦੀ ਹੈ।
ਲਹਿੰਗਾ ਵੀ ਲੈਣਾ ਪੈਣਾ ਜੁੱਤੀ ਵਾਸਤੇ ਤੇ ਹੀ ਸੋਹਣੀ ਲੱਗਣੀ ਪਾਈ ਦੀ।
ਇਹ ਚੀਜ਼ ਏਦਾਂ ਵੀ ਇਹ ਵੀ ਹੂੰ
ਇੱਕੇ ਦੇਖਣੀ ਬਸ ਇੱਕੇ ਦੇਖ।
ਉਹ ਚੀਜ਼ਾਂ ਟਿਕਾਊ ਹੈ ਮੈਡਮ।
ਹਾਂ, ਜੁੱਤੀ ਆ ਵੀ ਸੋਹਣੀ ਆ ਨਾ।
ਡਾਇਮੰਡ ਦੀ।
ਨੰਬਰ ਨਹੀਂ ਛੋਟਾ ਜਿਹਾ
ਡਾਇਮੰਡ ਦੀ ਜੁੱਤੀ।
ਅੱਛਾ
ਉਹਦੇ ਫੋਨ ਨਾ
ਕਿੰਨੀ ਸੋਹਣੀ
ਨੰਬਰ ਆ ਜੀ
ਕਿਸੇ ਪਾਸੇ ਰੱਖ ਦੀ।
ਲੱਗਦੀ ਆ।
ਕਿੰਨਾ ਨੰਬਰ ਹੈ ਇਹ 38
ਹਟ ਗਈ ਮੈਂ ਹਟ ਗਈ।
ਸੋਹਣੀਆਂ ਤਾਂ ਸਾਰੀਆਂ ਜੁੱਤੀਆਂ ਉਹ ਤਾਂ ਹੁਣ ਤਾਂ ਸਾਰੀਆਂ ਵਧੀਆ ਹੈ।
ਕਿੱਥੇ ਰੱਖਿਆ 45 ਲਿਆਂਦਾ ਮੈਂ
ਸੋਹਣੀਆਂ ਲੱਗਣੀਆਂ ਕੁਛ ਕੁਛ ਤਾਂ ਕਿੰਨੀਆਂ ਪਿਆਰੀਆਂ ਲੱਗਣੀਆਂ।
ਦੋ ਡੱਬੇ ਲੈ ਕੇ ਆਇਆ।
ਕੀ ਕਰੀਏ ਸਾਨੂੰ ਫਸਾ ਦਿੰਦੇ ਉੱਥੇ ਲਿਆ ਕੇ ਬਸ ਵੀ ਲੈ ਲੋ ਕਿਆ ਲੈਣਾ।
ਨਾ ਮੈਂ ਮੈਂ ਤਾਂ ਨਹੀਂ ਲੈ ਕੇ ਆਇਆ ਤੁਹਾਨੂੰ। ਤੁਸੀਂ ਆਪੇ ਆਈਆਂ।
ਮੈਂ ਤਾਂ ਲੈ ਕੇ ਨਹੀਂ ਮੈਂ ਭੁੱਲ ਗਈ ਕਲਾਈ ਮੰਗਵਾਉਣੀ ਕਿਹੜੀ
ਦੇਖੋ ਫੇ ਹੁਣ ਕਿਹੜੀ ਲੈਣੀ ਹੈ।
ਜੀ ਦਵਾ ਦਿਓ ਇੱਕ ਅੱਧਾ।
ਜੁੱਤੀਆਂ ਤਾਂ ਵੈਸੇ ਸਾਰੀਆਂ ਸੋਹਣੀਆਂ।
ਜੀ ਦਵਾ ਦਿਓ ਇੱਕ ਅੱਧੀ ਜੁੱਤੀ।
ਵੈਸੇ ਭਾਜੀ ਤੁਸੀਂ ਵੀ ਲੈ ਸਕਦੇ ਹੋ।
ਨਹੀਂ।
ਅੰਨੇ ਸ਼ੂਜ਼ ਲੈ ਲੈ ਤਿੰਨ ਤਿੰਨ ਚਾਰ ਚਾਰ ਜੋੜੇ ਹਲੇ ਵੀ ਜੁੱਤੀ ਲੈਣੀ ਆ।
ਨਹੀਂ ਤਾਂ ਲੈ। ਉਹ ਆਪਾਂ ਕਿਹੜਾ ਕਹਿਣਾ ਪੱਕੇ ਲੈ ਲਓ। ਸਲਾਹ ਤਾਂ ਲੈਣੀ ਮਾੜਾ ਮੋਟਾ।
ਅੱਛਾ ਉਹ ਮੜਾ ਜਿਹਾ ਕਹਿ ਦੇਣਾ ਦੇਖ ਲਓ ਜੀ ਕਿਆ ਕਰਨਾ ਹੈ।
ਜਣੀ ਮਾੜਾ ਜਿਹਾ ਦਲਾਸਾ ਜਿਹਾ ਦੇਣਾ ਹੈ।
ਹਾਂ ਦੇਖ ਲਓ ਕਿਆ ਕਰਨਾ ਜੀ ਲੈ ਸਕਦੇ
ਐ ਨਾ ਕਿਹੋ ਨਾ ਫਿਰ ਮੈਨੂੰ ਪੁੱਛਿਆ ਨੀ।
ਹਾਂ ਬਸ ਅਲਮ ਅਲਾ
ਇੰਨਾ ਕਹਿਣ ਜੋਗੀ ਹੋ ਜੂੰਗੀ ਵੀ ਮੈਂ ਕਿਹਾ ਸੀਗਾ।
ਆ ਲਓ ਮੈਡਮ।
ਅਲਾਮਾ ਜਿਹਾ ਲਾਣਾ ਮਤਲਬ।
ਆ ਪਾਓ ਮੈਡਮ ਲੈਫਟ ਪੈਰ ਤੇ।
ਨਹੀਂ ਜੈਂਟਸ ਜੁੱਤੀਆਂ ਵੀ ਆਉਂਦੀਆਂ ਸਾਡੇ ਪਾਸ ਸ਼ੇਰਵਾਨੀ ਵਾਸਤੇ ਪਾਉਣ ਵਾਸਤੇ ਨਾ ਇਦਾਂ ਦੀਆਂ ਬ੍ਰਾਈਡਲ
ਉਹਦੇ ਨਾਲ ਥੋੜਾ ਖੁੱਲਾ ਵੀ ਆ ਪਾਓ।
ਦਿਖਾਇਓ ਭਾਜੀ ਉਹਨੇ ਹੁਣ ਬ੍ਰਾਈਡਲ ਕਾਹਦੇ ਦੇਖਣੀ ਆ ਜੀ ਇਹਨਾਂ ਨੇ ਵਿਆਹ ਤਾਂ ਹੋ ਗਿਆ।
ਆ ਠੀਕ ਹੈ ਮੈਡਮ ਛੇ ਨੰਬਰ ਉਹ ਛੋਟੀ ਹੈ ਤੁਹਾਡੇ ਰਾਈਟ ਆ ਮੇਰੀ
ਨਹੀਂ ਨਹੀਂ ਕਿਸੇ
ਕਿਸੇ
ਬੈਲੈਂਸ ਬਣਾ ਲਓ ਤਾਂ ਮੈਂ
ਨੇ ਇਦਾਂ ਦੀ
ਵਾਸਤੇ।
ਨਹੀਂ
ਦੂਜਾ ਪੈਰ
ਲੈਣੀ ਹੋਵੇ ਨਾ ਪ੍ਰੀ ਵੈਡਿੰਗ ਵਾਸਤੇ ਜੁੱਤੀਆਂ
ਵੈਸੇ ਜੇ ਜੇ
ਓਕੇ ਓਕੇ ਓਕੇ
ਚਾਹੀਦੀਆਂ ਹੁੰਦੀਆਂ ਸੇਮ ਟੂ ਸੇਮ
ਕਿਸੇ ਵਿਆਹ ਸ਼ਾਦੀ ਮੈਂ ਪਾਉਣੀ ਆ।
ਇਹਦਾ ਦੂਜਾ ਪੈਰ ਦੇ ਮੈਨੂੰ।
ਬਣਾਉਣੀ ਹੋਵੇ ਜੈਂਟਸ ਵੀ ਆਉਂਦੀ ਸਾਡੇ ਕੋਲ।
ਨੇੜੇ
ਨਹੀਂ ਇਹ ਤਾਂ
ਹੂੰ।
ਕਰਕੇ ਦੇ ਇਹਨੂੰ।
ਵੈਸੇ ਵੀ ਜਦ ਮਰਜ਼ੀ ਵੀ ਪਾ ਸਕਦੇ ਆ ਹਨਾ ਜੀ।
ਹਾਂ ਜਦੋਂ ਵੀ ਮਰਜ਼ੀ ਪਾ ਸਕਦੇ
ਹਾਂ ਹਾਂ।
ਦੋਨੋਂ ਸਾਈਜ਼ ਠੀਕ ਹੈ ਤੁਹਾਡੇ।
ਮੇਰੀ ਗੱਲ ਸੁਣਿਓ ਦੀਦੀ ਕੈਮਰਾ ਫੜਿਓ ਮਾੜਾ ਜਿਹਾ ਜਾ ਕੇ।
ਇੱਧਰ ਤੇ ਤੂੰ
ਉਹ ਕਿਆ ਮੈਂ ਨਹੀਂ ਦੇਖਣਾ ਕੁਛ ਵੀ।
ਚੱਲ ਕੇ ਦੇਖ ਲਓ ਅੱਛੀ ਤਰ੍ਹਾਂ ਮੈਡਮ।
ਜੀ, ਆਓ ਉਹ ਚੈੱਕ ਤਾਂ ਕਰ ਲਓ।
ਲੈ।
ਭਾਜੀ ਕਿੰਨੇ ਕੁ ਰੇਂਜ ਤੱਕ ਲਾਉਂਗੇ ਜੇ ਮੈਂ ਲੈ ਲਵਾਂ ਇਹ?
ਕੋਈ ਗੱਲ ਨਹੀਂ ਲਗਾ ਦੂਗਾ ਮੈਡਮ ਰੇਂਜ
ਉਹ ਮੇਰੀ ਗੱਲ ਮੈਂ ਤਾਂ ਦੂਆ ਕੁੱਤਾ ਪਾ ਲਵਾਂ ਇਹ ਤਾਂ ਕਦੇ ਪਾਈ।
ਜੀ ਮੇਰਾ ਦਿਲ ਕਰਦਾ ਇੱਕ ਵਾਰੀ ਦੇਖ ਤਾਂ ਲਓ ਮੇਰੀ ਖੁਸ਼ੀ ਲਈ ਪਾ ਕੇ ਦੇਖਣੀ ਆ।
ਲਿਆਓ ਦੇਖ ਲੈਂਦੇ ਅੰਦਰ।
ਲੱਗ ਜੀ ਇਹ
ਯਾਰ
ਡਿਫਰੈਂਟ ਹੈ ਮੈਡਮ।
ਚਿੱਟੇ ਕੁੜਤੇ ਪਜਾਮੇ ਨਾਲ ਜੱਟ ਜਦ ਪਾ ਕੇ ਤੁਰੂਗਾ ਸਹੁਰਿਆਂ 'ਚ ਜਨਵਰੀ 'ਚ ਵਿਆਹ ਮੈਂ ਕਹਿੰਦੀ ਜੱਟ ਨੂੰ ਖੜ ਖੜ ਦੇਖਣਗੇ ਸਾਰੇ ਮੁੰਡੇ ਕੁੜੀਆਂ ਨਹੀਂ।
ਅੱਗੇ ਜਿਹੜਾ ਖਾਦੀ ਮੈਡਮ ਥੋੜਾ ਥੋੜਾ ਨਾ ਪੈਰ ਅੱਗੇ ਹੋ ਜਾਣਾ। ਸਹੀ ਹੈ ਮੈਡਮ ਹੁਣ ਕਿਹੜਾ ਪੈਰ ਬਦਲਣੇ ਇਹ ਸਟੈਂਡਰਡ ਸਾਈਜ਼ ਹੈ ਮੈਡਮ
ਭਾਜੀ ਚਿੱਟਾ ਕੁੜਤਾ ਮੈਂ ਪ੍ਰੈਸ ਕਰ ਦਿੰਨੀ ਆ ਪਾ ਕੇ ਤੁਰ ਜਾਓ ਹੁਣ ਉਧਰ ਨੂੰ ਕਿ ਮੈਂ ਆ ਗਿਆ।
ਮੈਂ ਵਿਆਹ ਦੇਖਿਆ ਵਾ।
ਕਹਿੰਦੇ ਨੇ ਕੁੜੀਆਂ ਖੜ ਖੜ ਦੇਖਣਗੀਆਂ ਕੁੜੀਆਂ ਨਹੀਂ ਮੁੰਡੇ। ਦੇਖ ਤਾਂ ਲਓ ਜੀ ਇੱਕ ਵਾਰੀ ਮੇਰੇ ਕਹੇ ਤੇ।
ਆਹੀ ਲੈ ਲੈਣੀ ਆ ਲੈ ਲੈ
ਉਹ ਯਾਰ ਮੈਂ ਵੈਸੇ ਤਾਂ ਠੀਕ ਆ ਜੁੱਤੀ ਤੇ ਭਾਜੀ ਉਹਨਾਂ ਦੀ ਬਹੁਤ ਵਧੀਆ ਵਿੱਚ ਤੇ ਵੀ ਐਨ ਸੋਲ ਸੋਲ ਆ ਵਧੀਆ ਲੱਗਿਆ ਹੋਇਆ।
ਫਿਰ ਤੁਸੀਂ ਕਿਆ ਕਹਿੰਦੇ ਤੁਹਾਨੂੰ ਪ੍ਰੋਬਲਮ ਕਿਆ?
ਨਹੀਂ ਮੈਂ ਇਹੋ ਜਿਹੀ ਕਦੇ ਪਾਈ ਨਹੀਂ ਨਾ।
ਫਿਰ ਹੁਣ ਟਰਾਈ ਕਰਕੇ ਦੇਖੋ ਖੋਲੋ ਜੀ ਸ਼ੂਜ਼ ਖੋਲੋ।
ਸਮਝਦੀ ਨਹੀਂ ਗੱਲ।
ਉਹਦਾ ਦਿਲ ਨੂੰ ਨਹੀਂ ਲੱਗ
ਪਹਿਲਾਂ ਸਮਝਾ ਲੈਂਦੇ ਆ।
ਗੱਲ ਪਤਾ ਕਿਆ ਹੈ ਜੇ ਚੀਜ਼ ਦਿਲ ਕਰੇ ਵੀ ਹਾਂ ਆਹ ਚੀਜ਼ ਮੈਂ ਪਾਉਣੀ ਉਹ ਦੇਖਣ ਦਾ ਫਿਰ
ਉਹ ਤਾਂ ਰੱਖਤੀ ਹੈ ਜੀ ਮੈਡਮ। ਆ ਦੇਣੀ ਹੈ ਮੈਡਮ। ਇੱਕੋ ਬਰਾਊਨ ਹੋਰ ਦੱਸੋ ਕੀ ਦੇਈਏ?
ਮੇਰਾ ਦਿਲ ਕਰਦਾ ਹੈ ਜੀ ਪਾ ਲਓ।
ਕੋ ਪੰਜਾਬੀ ਜੁੱਤੀ ਸੋਹਣੀ ਜਿਹੀ ਦੇਈਏ।
ਫਸ ਗਿਆ ਜੱਟ।
ਇੱਕ ਸੈਂਪਲ ਦਿਖਾਵਾਂ ਮੈਡਮ ਤੁਹਾਡੇ
ਮੇਰਾ ਦਿਲ ਕਰਦਾ ਤਾਂ
ਔਖਾ ਕੰਮ।
ਮਤਲਬ ਦੀ ਆਈਟਮਾਂ ਹੈਗੀਆਂ ਜੇ ਪੰਜਾਬੀ ਜੁੱਤੀ ਪਾਉਂਦੇ ਹੋ ਤੁਸੀਂ।
ਦਿਖਾ ਤਾਂ ਦੋ
ਦਿਖਾ ਦਾਂ।
ਚੱਲ ਜੇ
ਬਹੁਤ ਸੋਹਣੀ ਆਈਟਮ ਹੈ ਮੈਡਮ।
ਇੱਕ ਵਾਰੀ ਇੱਕ ਵਾਰੀ ਦੇਖ ਦੇਖ ਤਾਂ ਲਓ। ਤੁਹਾਡੀ ਬਿਨਾਂ ਪਰਮਿਸ਼ਨ ਤੋਂ ਥੋੜੀ ਲੈਣ ਲੱਗੀ ਆ ਮੈਂ ਵੀ ਹਾਂ ਦੇ ਦੋ।
ਆ ਫੜਿਓ ਅੱਗੇ ਰੱਖ ਦਿਓ।
ਉਹ ਤਾਂ ਮੈਂ ਸਮਝ ਗਿਆ ਤੇਰੀ ਗੱਲ।
ਸੌਕਸ ਖੋਲ ਕੇ ਪੈਰਾਂ ਨੂੰ ਵੀ ਤਾਂ ਸੋਹਣਾ ਲੱਗਣਾ ਚਾਹੀਦਾ।
ਆ ਚੀਜ਼ ਪਾਇਓ ਮੈਡਮ। ਪਾ ਕੇ ਦੇਖੋ।
ਬਸ ਉਹ ਸੌਕਸ ਖੋਲ ਕੇ।
ਇੰਨਾ ਔਖਾ ਕੰਮ ਭਾਜੀ।
ਦੋਨੋਂ ਪੈਰ ਪਾ ਕੇ ਮੈਡਮ ਖੜੇ
ਛੋਟੀ ਆ ਭਾਜੀ ਆ
ਭਾਜੀ ਆਂਦੀ ਨਹੀਂ
ਹੋਵੋ ਮੈਡਮ।
10 ਨੰਬਰ।
ਬੜਾ ਨੰਬਰ ਦਿਓ।
ਇਹਦੀ ਕੀ ਰੇਂਜ ਹੈ?
ਪੜਦੀ ਹੈ ਗੱਲ ਪੜਦੀ
1100 ਦੀ ਉੱਧਰ ਜਾਓ ਮੈਡਮ ਸ਼ੀਸ਼ੇ ਅੱਗੇ।
ਹੈਂ?
ਕੁਛ ਨਹੀਂ।
ਇਹ ਵੀ ਕੋਈ ਰਾਜ ਆ।
ਇਹ ਲੇਟੈਸਟ ਆਈਟਮ ਹੈ ਮੈਡਮ।
ਇਹਦੀ ਨੋਕ ਇਹ ਬਹੁਤ ਬੜੀ ਹੈ।
ਭਾਜੀ ਆ ਰਹਿਣ ਦੋ। ਆ ਤਾਂ ਪਾਪਾ ਦੇ ਸਾਈਜ਼ ਦੀ ਆ।
ਇਹਦਾ ਜ਼ਿਆਦਾ ਬੜੀ
ਉਹ ਸਾਈਜ਼ ਭਾਜੀ ਨੂੰ ਆ ਜਾਣਾ ਇਹ।
ਮੈਡਮ ਸਾਈਜ਼ ਠੀਕ ਹੈ ਜੀ?
ਸਾਈਜ਼ ਤਾਂ ਆ ਜਾਣਾ ਨੋਕ ਬਹੁਤ ਹੀ ਬੜੀ ਹੈ।
ਨੌ ਕਾਲੇ ਰਹਿਣ ਦੋ।
ਨੋਕ ਬੜੀ ਆ। ਹੂੰ
ਇੱਕ ਹੋਰ ਲਿਆਵਾਂ ਇਹਦੇ 'ਚ?
ਛੋਟੀ ਨੋਕ ਚ ਚੱਲ
ਲਿਓ।
ਇਹ ਅਲੱਗ ਜਿਹੀ ਚੀਜ਼ ਹੈ।
ਜਾਂਦੀ ਆ
ਚੱਲ ਪੈਂਦੀ ਆ।
ਹੂੰ
ਬਹੁਤੀ ਬੜੀ ਨਹੀਂ ਚੱਲਦੀ।
ਹੂੰ।
ਹੂੰ ਹੂੰ।
ਠੀਕ ਨੇ ਹੂੰ। ਵੈਸੇ ਭਾਜੀ ਉਹਨਾਂ ਕੋਲ ਆਈਟਮ ਸਾਰੀ ਹੋਣਾ ਜੈਂਟਸ ਦੀ ਵੀ ਲੇਡੀਜ਼ ਦੀ ਵੀ।
ਸੋਹਣੀਆਂ ਨਹੀਂ ਲੱਗਦੀਆਂ।
ਪਰਸ ਜੁੱਤੀਆਂ ਸਾਰਾ ਕੁਝ ਹੀ ਆ।
ਆ ਪਾਇਓ ਮੈਡਮ ਇੱਕ ਇੱਕ ਪੈਰ ਚ ਪਾਓ ਮੈਡਮ ਤੁਹਾਨੂੰ ਆਪਸ਼ਨ ਹੀ ਦੋ ਦਿਖਾਣੇ ਜੀ ਜ਼ਿਆਦਾ ਦਿਖਾਣੀ ਨਹੀਂ।
ਵਧੀਆ ਤਾਂ ਹੀ ਚੱਲਦਾ ਵਪਾਰ ਹੋਰ ਕੀ ਚੱਲਦਾ
ਹੂੰ।
ਹੂੰ।
ਵਪਾਰ। ਬਾਬਾ ਜੀ ਮਿਹਨਤ ਕਰਾਈ ਜਾਣ।
ਹੁਣ ਦੇਖੋ ਖੜੇ ਤੇ ਕਿਹੜੀ ਸੋਹਣੀ ਹੈ ਦੋਨੋਂ ਚ।
ਹੱਕ ਦਾ ਖਾਈ ਜਾਣ ਇਹ।
ਆ ਜੁੱਤੀ ਕਿੰਨੀ ਸੋਹਣੀ ਆ ਨਾ ਇੱਧਰ।
ਕਿ ਦਿਖਾਏ ਤਾਂ।
ਦੋਨੋਂ ਪੀਸ ਸਟੈਂਡਰਡ ਦੇ ਮੈਡਮ।
ਆ ਜਿਹੜੀ।
ਦੇਖ ਮੈਡਮ।
ਹਾਂ ਹਨਾ? ਇਹ ਜੀ ਦੇਖ ਲੂੰਗੇ ਮੰਮੀ ਨੂੰ।
ਕੁਛ ਕੁਛ ਅਲੱਗ ਜਿਹੀ ਚੀਜ਼ ਆ ਨਾ ਪਰ ਮੰਮੀ ਨੂੰ ਫੋਟੋ ਪਾਣੀ ਪੈਣੀ ਪਤਾ ਨਹੀਂ।
ਮੰਮੀ ਨੇ ਪਤਾ ਨਹੀਂ ਪਾਣੀ ਪਤਾ ਨਹੀਂ ਨਹੀਂ।
ਹੂੰ।
ਮੰਮੀ ਨੂੰ ਨਾਰਮਲ ਹੀ ਲੈ ਲੂੰਗੇ ਰਹਿਣ ਦੇ ਬੈਲੀ ਟਾਈਪ ਆ ਇਹ।
ਮੰਮੀ ਨੇ ਵੀ ਸਾਰੀਆਂ ਲੈ ਲੈਣੂਗੀ।
ਹੂੰ।
ਨਹੀਂ ਨਹੀਂ ਬੈਲੀ ਤਾਂ ਨਹੀਂ ਹੈ।
ਦੋਨੋਂ ਹੀ ਦੋਨੋਂ ਹੀ ਵਧੀਆ ਮੈਡਮ।
ਹੂੰ।
ਹਾਏ ਹਾਏ।
ਆ ਲਓ ਵੀਰੇ।
ਹੈ ਬਿਲਕੁਲ ਹੀ ਨਰਮ।
ਵਾਓ
ਹਰਗੁਣ ਘਰੇ ਛੱਡ ਗਏ
ਹਾਂਜੀ ਸੁੱਤੀ ਪਈ ਆ ਉਹ।
ਕਿੰਨੀ ਸੋਹਣੀ ਹੈ ਜੀ।
ਅੱਛਾ।
ਹਾਂਜੀ।
ਵੀ ਮੈਂ ਇੰਨੀ ਸ਼ਾਪਿੰਗ ਕਰਾ ਲਈ ਰੋਪੜ ਤੋਂ। ਮੈਂ ਕਿਹਾ ਮੈਂ
ਪਲੀਜ਼ ਸ਼ਾਪਿੰਗ ਮਨ ਨੂੰ ਚੀਜ਼ ਲੱਗਣੀ ਚਾਹੀਦੀ ਪਹਿਲੇ ਤਾਂ ਮੈਡਮ। ਦੋਨੋਂ ਆਰਟੀਕਲ ਸੋਹਣੇ ਆ ਮੈਡਮ।
ਉਹ ਵੀ ਬਿਲਕੁਲ
ਤੁਹਾਡੇ ਪੈਰ ਦਾ ਸਾਈਜ਼ ਕਿੱਦਾਂ ਦਾ ਹੈ?
ਸੋਹਣੇ ਦਿਖਾਈ।
ਆਉਂਦਾ ਹੀ ਨਹੀਂ ਜੀ ਕੁਝ।
ਠੀਕ ਹੈ ਸਾਈਜ਼
ਲੈ ਲੈ
ਜੀ ਕਿੰਨੀ ਸੋਹਣੀ ਲੱਗਦੀ ਆ ਯਾਰ ਸਰਦਾਰ ਜੀ। ਭਾਜੀ ਕਿੰਨੇ ਕੁ ਦੀ ਆ ਜੇ ਮੈਂ ਲੈਣੀ ਹੋਵੇ ਇਹ?
ਜਿਹੜੇ ਮਰਜ਼ੀ ਪੈਰ ਦਾ ਹੈ।
ਹਾਂਜੀ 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 ਹਾਂਜੀ।
ਉਹ ਯਾਰ।
ਲਗਾ ਤੁਸੀਂ
ਇਹ ਮੈਂ ਵੀ ਲੁਧਿਆਣੇ ਜੁੱਤੀ ਲੈਣੀ ਸੀ।
ਜੈਸਮੀਨ ਨੇ ਪਾਣੀ ਨਹੀਂ ਮੁੜ ਕੇ।
ਪਤਾ ਗੱਲ ਕਿਆ ਫਿਰ ਚੀਜ਼
ਉਹ ਪਾ ਦੀ।
ਦੂਜੇ ਪਾਈ ਦੇਖੋ ਕਿੰਨੀ ਸੋਹਣੀ ਲੱਗਦੀ ਹੈ।
ਲੈ ਕੇ ਉਹ ਵੈਸੇ ਜੁੱਤੀ ਬਹੁਤ ਸੋਹਣੀ ਆ ਪਰ ਮੈਂ ਇਹੋ ਜਿਹੀ ਕਦੇ ਮੈਂ ਹੁਣ ਪਾਉਂਦਾ ਦੂਆ ਜਲਸਾ ਹੀ।
ਕਿਹੜੀ? ਕਿਹੜੀ ਉਹ? ਉਹ ਲਈ ਆ। ਜਿਹੜੀ ਹੁਣ ਲਈ? ਹਾਂ।
ਹੂੰ।
ਤੁਹਾਡੇ ਸੇਮ ਹੀ ਸਾਈਜ਼ ਆ
ਆਹ
ਉਹ ਮੈਨੂੰ ਨਹੀਂ ਸੋਹਣਾ ਲੱਗਦਾ ਹੁਣ ਦੇਖਦੇ ਰਵਿੰਦਰ ਕਿਹਨੂੰ
ਦੋਨਾਂ ਦਾ?
ਕਢਾਈ ਵਾਲੀ
ਦੂਜੇ ਪਾਈ
ਸੁਣਦਾ।
ਜੁੱਤੀ ਜਿਹੜੇ
ਦੇਖੋ ਮੈਡਮ ਕਿੰਨੀ ਵਧੀਆ ਹੈ।
ਹਾਂ।
ਇਹ ਪਾਉਂਦੇ ਆ ਉਹ ਇਹੀ ਪਾਉਂਦੇ
ਇਹ
ਸੱਚੀ ਸੋਹਣੀ ਹੈ ਜੁੱਤੀ।
ਆ ਉਹ ਦੂਆ ਨਹੀਂ
ਉਹ ਸੱਜਦੀ ਹੈ ਜੁੱਤੀ ਬਾਈ।
ਆਹ ਲੈ ਲਓ ਮੈਡਮ
ਪਾਉਂਦੇ ਜਲਸਾ।
ਭਾਜੀ ਕੁਝ ਹੋਰ ਜੁੱਤੀ 'ਚ ਨਹੀਂ ਹੈਗਾ?
ਆ ਜ਼ਿਆਦਾ ਵਧੀਆ ਲੱਗ ਰਹੀ ਤੁਹਾਨੂੰ।
ਇਹ ਖਾਸਾ ਹੀ ਭਰੀ ਵੀ ਆ।
ਮਲਟੀ ਸ਼ੇਡ ਆ, ਸਾਰੇ ਸੂਟਾਂ ਨਾਲ ਚੱਲੂ ਮੈਡਮ।
ਇਹ ਚੱਲ ਰਹੀ ਹੈ ਅੱਜ ਕੱਲ੍ਹ।
ਚੱਲਦੀ ਹੈ ਜੀ ਹੁਣ ਇਹ ਨਹੀਂ ਨਾ
ਨਵੀਂ ਚੀਜ਼ ਹੈ ਇਹ।
ਤਿੱਲੇ ਵਾਲੀ ਤਿੱਲੇ ਵਾਲੀ ਜੁੱਤੀ ਬਹੁਤ ਵਿਕ ਰਹੀ ਹੈ ਸਿੰਪਲ ਸੋਬਰ।
ਚੱਲ ਰਹੇ ਇਸ ਟਾਈਮ
ਉਹ ਚੱਲਦੀਆਂ ਨੇ ਮੰਨਦੇ ਨਹੀਂ।
ਆ ਲਓ ਲਓ।
ਨਹੀਂ ਵਧੀਆ ਵੈਸੇ ਜੁੱਤੀ 'ਚ ਭਾਈ ਕੋਈ ਸ਼ੱਕ ਨਹੀਂ ਜੁੱਤੀ ਬਹੁਤ ਸੋਹਣੀ ਆ।
ਸ਼ੱਕ ਮੇਰੇ ਚ ਆ, ਮੈਨੂੰ ਪਸੰਦ ਨਹੀਂ।
ਪਰ ਕਦੇ
ਮੇਰੇ ਤੇ ਤਾਂ ਨਾ ਪੈਂਦੀ ਬਹੁਤ
ਜੇ ਕਦੀ ਲੈਣੀ ਹੋਵੇ ਜੇ
ਪਾਇਆ ਪਾਈ ਨਹੀਂ ਨਾ।
ਪੰਜਾਬੀ ਜੁੱਤੀਆਂ ਮਹਿੰਗੀਆਂ
ਪਾ ਕੇ ਟਰਾਈ ਕਰੂੰਗੇ ਤਾਂ ਹੀ ਆ ਤੁਹਾਡੇ ਦੀਦੀ ਮੈਨੂੰ ਟੂ ਬੀ ਹੋਨੈਸਟ ਗੱਲ ਤੁਸੀਂ ਦੱਸੋ ਤੁਹਾਨੂੰ ਸੋਹਣੀ ਲੱਗੀ ਕਿ ਨਹੀਂ?
ਹਾਂ।
ਮੈਨੂੰ ਤਾਂ ਠੀਕ ਲੱਗਦੀ ਆ
ਫੇਰ ਮੰਗਾ ਲੂੰਗੀ।
ਜਨਵਰੀ
ਪਰ ਪਾਣੇ ਵਾਲੇ ਨੂੰ ਨਹੀਂ ਨਾ।
ਸਾਈਜ਼ ਤਾਂ ਸੇਮ ਹੈ ਸਾਡਾ।
ਵਿਆਹ ਜਨਵਰੀ ਚ ਆ।
ਸਾਈਜ਼ ਸੇਮ ਹੀ ਹੈ।
ਨਾ। ਆ 20 25 ਦਿਨਾਂ ਤੱਕ ਆ।
ਜਨਵਰੀ ਚ ਵਿਆਹ। ਆਓ ਫਿਰ 20 25 ਦਿਨ ਬਹੁਤ ਪਿਆ ਜੀ ਟਾਈਮ
ਉਹ ਕਰ ਦੋ।
ਮੈਡਮ ਬਾਕਸ ਚ ਹੀ ਪਾ ਦਾਂ।
ਮੈਨੂੰ ਸ਼ੂਜ਼ ਦਿਖਾਇਓ।
ਹੁਣ ਜੇ
ਐ ਕਰਦੇ ਆ ਪਹਿਲਾਂ ਨਾ ਇਹੋ ਜਿਹੀ- ਜੈਸਮੀਨ ਪਹਿਲਾਂ ਇਹੋ ਜਿਹੀ ਕਿਸੇ ਦੀ ਮੰਗ ਕੇ ਲੈ ਕੇ ਆਨੇ ਆ।
ਇਹ ਤਾਂ ਕੱਟ ਕਹਿਣੀ ਦੀਦੀ ਮੈਂ ਤੁਹਾਨੂੰ।
ਜੇ ਦੋ ਚਾਰ ਦਿਨ ਭਾਜੀ ਦੁੱਧ ਨੂੰ ਪਾ ਗਿਆ ਠੀਕ ਆ ਨਹੀਂ।
ਲੈ ਦੁੱਧ ਨੂੰ ਮੈਂ ਜੁੱਤੀ ਪਾ ਕੇ ਜਾਣੀ ਆ ਦੱਸ।
ਦੁੱਧ ਨੂੰ ਲੈ।
ਆ ਦੇਖੋ ਮੈਡਮ ਪਾ ਕੇ।
ਇਹ ਲੈ ਮੈਨੂੰ ਨਹੀਂ ਮੰਗ ਮੰਗਾਈ ਨਹੀਂ ਮੈਨੂੰ ਚੰਗੀ ਲੱਗਦੀ।
ਰਾਈਟ ਪਰ
ਮੈਂ ਨਹੀਂ ਮੰਗ ਸਕਦੀ।
ਮੈਨੂੰ ਪਤਾ ਨਾ ਨਾ ਮ- ਜਿਹੜੀ ਦਿਲ ਨੂੰ ਲੱਗੀ ਫਿਰ ਉਹੀ ਚੀਜ਼ ਕਿਆ ਫਾਇਦਾ ਪਈ ਰਵੇ ਇਹ ਵੀ ਹੋ ਸਕਦਾ ਨਾ।
ਵਧੀਆ ਚੀਜ਼ ਆਈ ਹੈ ਮੈਡਮ ਇਹ। ਐਂਡ ਸੋਹਣੀ ਆਈਟਮ ਹੈ ਸੌਫਟ ਵੀ ਹੈ।
ਉਹ ਨਹੀਂ ਲੋੜੇ ਨਹੀਂ ਆ ਮੈਂ ਜਦ
ਕਿੰਨੇ ਦੀ ਹੈ
500 ਦੀ ਮੈਡਮ।
ਜਿਹੜੀ ਚੀਜ਼ ਚੱਲ ਜੇ ਤੂੰ ਦਵਾਣਾ ਕੁਝ ਦਵਾਣਾ ਚਾਹੁੰਦੀ ਆ
ਬਹੁਤ ਵਧੀਆ ਜੁੱਤੀ ਆ ਮੈਡਮ। ਜਿੱਦਾਂ ਤੁਸੀਂ ਮਾਰਕੀਟ ਆਣਾ ਜਾਣਾ ਸ਼ੇਪ ਦੇਖੋ ਕਿੰਨੀ
ਹਾਂ ਹਾਂ।
ਉੱਥੇ ਰੈੱਡ ਟੇਪ ਵਾਲਿਆਂ ਦੇ ਬੂਟ ਲੈ ਲੈਂਦੇ ਆ।
ਸੋਹਣੀ ਹੈ।
ਚੱਲ ਠੀਕ ਆ।
ਪੈਰ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਮੈਡਮ।
ਪੱਕਾ?
ਕਲਰ
ਪੱਕਾ?
ਹਾਂ ਠੀਕ
ਦੋ ਰੰਗ।
ਚਲ ਠੀਕ ਆ ਹੁਣ ਅਗਲੀ ਵੀਡੀਓ ਰੈੱਡ ਟੇਪ ਵਾਲੇ ਬੂਟਾਂ ਦੇ ਕੋਲ ਜਾਊਗੀ।
ਹੂੰ। ਹੂੰ।
ਉਹਨਾਂ ਦੇ ਆਫ ਲੱਗਿਆ ਵਾ ਜੀ ਅੱਜ ਸੰਡੇ ਆ।
ਦੇਖੋ ਮੈਡਮ
ਤੇ
ਵੈਸੇ ਸਰਦਾਰ ਜੀ ਉਹ ਸੱਚੀ ਸੋਹਣੀ ਚੀਜ਼ ਹੈ ਤੁਸੀਂ ਲੈ ਲੈਂਦੇ।
ਵੈਸੇ ਉਹ ਕਲਰ ਜ਼ਿਆਦਾ ਸੋਹਣਾ ਮੈਡਮ ਬਾਕੀ ਤੁਹਾਡੀ ਚੋਇਸ ਹੈ
ਚੱਲ ਲੈ ਲੂੰ ਮੈਂ ਵਿਆਹ ਨੂੰ ਜਨਵਰੀ ਚ ਵਿਆਹ ਏ ਫਿਰ ਲੈ ਲਾਂਗੇ ਕੋਈ ਨੀ।
ਹਮ।
ਜਦ ਤੱਕ ਮੇਰੇ ਕੋਲ ਪੈਸੇ ਨਹੀਂ ਹੋਣੇ।
ਮੈਂ ਆਪੇ ਲੈ ਜੂੰਗਾ ਲਾ ਕੇ।
ਨਿੱਘੇ ਬਹੁਤ ਹੈ ਮੈਡਮ
ਪੈਸੇ ਪਹਿਲਾਂ ਜਮ੍ਹਾਂ ਕਰਾ
ਕਹਿੰਦਾ ਇੱਕ
ਆ ਦੇਖ।
ਹਾਂ ਆ ਇਹ ਵੀ ਗੱਲ ਠੀਕ ਆ ਭਾਜੀ ਦੀ। ਉਹ ਕਹਿੰਦੇ ਪੈਸੇ ਅੱਜੇ ਜਮਾ ਕਰਾ ਜੀ।
ਮੈਨੂੰ ਮੇਰੇ ਕੋਲ ਕਰਾਓ ਜਿੰਨੇ ਜਿੰਨੇ ਜਮਾ ਕਰਾਣੇ ਆ।
ਤੋਂ ਤੋਂ ਬਿਨਾਂ ਵੀ
ਨਾ ਨਾ ਨਾ।
ਨਹੀਂ
ਨਹੀਂ ਆ ਰਹੇ।
ਉਹ ਇਹ ਤਾਂ ਨੰਬਰ 7 ਦੇ
ਨਹੀਂ ਗੱਲ ਠੀਕ ਆ ਉਹ ਕਹਿੰਦੇ ਜੇ ਪੈਸੇ ਚੱਲਣ ਦਾ ਡਰ ਆ ਪੈਸੇ ਅੱਜੇ ਜਮਾ ਕਰਾ ਜਿਓ ਸਾਡੇ ਕੋਲ।
ਸੰਦੀਪ ਨੂੰ ਦੇ ਦੀ। ਪਾ ਲੂੰਗੀ ਛੋਟੇ ਉਹਦੇ ਪੈਰ ਆਪਣੇ ਤੋਂ ਛੋਟਾ ਹੀ ਹੈ।
ਗੱਲ ਵੀ ਠੀਕ।
ਦੋਨੋਂ ਰੰਗ ਸੋਹਣੇ ਆ ਮੈਡਮ ਨਿੱਘੀ ਬਹੁਤ ਹੈ ਐਕਟਿਵਾ
ਮੇਰੇ ਕੋਲ ਕਰਾਓ ਜਮਾ।
ਤੇ
ਮੈਂ ਖਰਚ
ਵੀ ਤੁਸੀਂ ਡਰਾਈਵ ਕਰਨੀ
ਤੇ ਫਿਰ ਹੁਣ ਕਰਦੇ
ਫਿਰ ਤਾਂ
ਹੁੰਦੀ ਹੈ ਵਧੀਆ ਚੀਜ਼ ਹੈ ਮੈਡਮ
ਆਪਾਂ ਗੱਲ।
ਦੂਏ ਬੈਂਕ 'ਚ ਪੈ ਜਾਣੇ
ਤਾਂ ਹੀ ਤਾਂ ਮੈਂ ਲੈਣਾ ਵੀ ਪਿਆ
ਫਿਟਿੰਗ ਦੇਖੋ ਕਿੰਨੀ ਸੋਹਣੀ ਹੈ ਬੜਾ ਚੈਰੀ ਰੰਗ ਜ਼ਿਆਦਾ ਸੋਹਣਾ ਲੱਗਦਾ
ਨਿਕਲਣੇ ਨਹੀਂ ਚੈੱਕ ਬੁੱਕ ਹੋ ਜਾਣੀ।
ਆਹੋ ਜਿੱਦਾਂ ਉਦਣ ਖੋ ਗਈ ਸੀ ਜਿਹੜੀ ਲੱਭਦੇ ਸੀ ਪਾਪਾ ਜੀ ਵਾਲੀ।
ਮੈਂ ਪਤਾ ਕਹਿੰਦੇ 5-6000 ਰੁਪਇਆ ਜੋੜ ਕੇ ਫਿਰ ਖਰਚ ਦਿੰਦੀ ਆ ਉਹਨੂੰ।
ਹਮ।
5-6000 ਜੋੜ ਲੈਣਾ ਪਹਿਲਾਂ।
ਤੁਸੀਂ ਹੁਣ ਪਹਿਲਾਂ ਮੈਨੂੰ ਐਂ ਦੱਸੋ ਜੁੱਤੀ ਹੁਣ ਮੰਮੀ ਵਾਸਤੇ ਦੇਖਣੀ
ਸੋਹਣੀ ਲੱਗਦੀ ਪਾਏ ਵੇ। ਤੈਂ ਤਾਂ
ਹਾਂਜੀ
ਮੰਮੀ ਨੇ ਦੇਖ ਲਓ।
ਫਿਰ ਦੇਖੋ
ਮੰਮੀ ਨੇ ਲੈਣੀ।
ਨਹੀਂ ਠੀਕ ਹੈ ਫੁੱਟ ਵੀ ਜਾਣੀ
ਫਿਰ ਅਸੀਂ ਕਿ ਸਾਡਾ ਵੀ ਦੌ ਲੱਜ ਜਾਵੇ ਵਿੱਚ ਨੂੰ ਜੇ ਤੁਸੀਂ ਮੰਨੇ ਜਾਓ।
ਨਿੱਘੇ ਵੀ ਹੈ ਮੈਡਮ ਹੁਣ ਠੰਡ ਨਹੀਂ ਲੱਗੂ ਇਹਦੇ ਚ
ਜੇ ਲੱਗੀ ਮੈਂ
ਤੁਸੀਂ ਦੇਖੋ ਜੁੱਤੀ ਨਹੀਂ ਮੈਂ ਮੇਰੇ
ਮੈਂ ਮੋੜਨਾ ਮੈਂ ਸੱਚੀ ਕਹਿਣਾ ਸੱਚੀ ਨਹੀਂ ਲੱਗਣੀ
ਅੱਛਾ ਤੁਸੀਂ ਦੇਖੋ ਆ ਜਾ ਆ ਜਾ ਆ ਜਾ ਆ ਜਾ, ਆ ਜਾ।
ਤੁਸੀਂ ਨਹੀਂ ਮੰਮੀ ਜੋਗੀ ਦੇਖੋ।
ਉਹ ਤੁਹਾਡੇ ਜਿਹੜੀ ਦੂਸਰੀ ਸਿਸਟਰ ਜਿਹੜੀ ਦੂਜੀ ਮੈਡਮ ਜੋਬ ਕਰਦੀ ਸ਼ੌਪ ਕਰਦੀ ਹੈ ਵਧੀਆ
ਮੰਮੀ ਜੋਗੀ ਦੇਖੋ ਮੰਮੀ ਜੋਗੀ।
ਚਲੋ ਮੰਮੀ ਨੂੰ ਦੇਖੋ ਫਿਰ।
ਚੀਜ਼ ਏਦਾਂ ਦੀਆਂ
ਮੰਮੀ ਨੂੰ ਦੇਖਦੇ
ਹਾਂ।
ਲੈਂਦੀ ਵਧੀਆ ਕੰਫਰਟੇਬਲ
ਆ।
ਆਏ ਵੇ ਤੇ ਵੀ ਅੱਧੇ ਗਏ
ਨਿੱਘੇ ਵੀ ਹੈ ਸੋਹਣੇ ਵੀ ਹੈ
ਤੇ
ਚੱਪਲ ਅੰਗੂਠ ਇਹ ਸਾਈਜ਼ ਛੋਟਾ।
ਕੋਈ ਵੀ ਸੌਕਸ ਨਹੀਂ ਖੋਲਦਾ।
ਸੌਸ ਟਾਈਮ ਵੇਸਟ ਨਹੀਂ ਨਾ ਕਰਦੀ ਮੇਰਾ ਟਾਈਮ ਬਹੁਤ ਕੀਮਤੀ ਹੈ।
ਸੌਕਸ ਖੋਲਣੇ ਕਿਆ ਲੋੜ ਆ ਹੱਦ?
ਮੈਂ ਪਾ ਲਵਾਂ ਸੌਕਸ
ਮੈਨੂੰ ਤਾਂ ਭਾਜੀ ਅਜੀ ਬੰਦ ਜੀ ਕੁਛ ਆ।
ਆ ਤਾਂ 40 ਨੰਬਰ ਹੀ ਹੋ ਗਿਆ 45 ਉਹ 8 8 ਨੰਬਰ ਦਿਖਾਇਓ।
ਯਾਰ ਮੈਂ ਦੀਦੀ ਮੈਂ ਇਹ ਜਿਹੀ ਹੀਲ ਪਾ ਲੂੰਗੀ ਕਿ ਨਹੀਂ?
8 ਨੰਬਰ ਕੁਛ ਐਵੇਂ ਦਾ।
ਮੰਮੀ ਨੂੰ ਇੱਕ ਅੱਧੀ ਫੋਟੋ ਪਾ ਦਿਓ ਪਹਿਲਾਂ ਵੀ ਕਿਹੋ ਜੀ ਲੈਣੀ ਆ।
ਹੁਣ ਤੁਹਾਡੀ ਰਿਕੁਆਇਰਮੈਂਟ ਇਸ ਤਰ੍ਹਾਂ ਦੀ ਹੈ ਨਾ ਕੰਫਰਟੇਬਲ
ਨਹੀਂ ਮੇਰਾ ਫ- ਆਪਣਾ ਫੋਨ ਜਾ
ਦੇਖੋ ਆ ਜਾਓ ਆ ਜਾਓ ਆ ਜਾਓ।
ਮੇਰਾ ਸਰਦਾਰ ਜੀ ਕੋ
ਵਧੀਆ ਹੈ
ਭਾਜੀ ਦਿਓ ਜੈਸਮੀਨ ਵਾਲਾ ਫੋਨ।
ਕਿਆ ਫੋਨ?
ਫੋਨ। ਕੁਛ ਐਦਾਂ ਚ ਲੈ ਲਈਏ ਫਿਰ ਕਲਰ ਪੁੱਛ ਲਵਾਂਗੇ ਮੰਮੀ ਨੂੰ।
ਦੀਦੀ ਮੈਂ ਇਹ ਜਿਹੀ ਲੈ ਲਵਾਂ। ਇਹ ਦੀਦੀ।
ਲੈ ਲਾ।
ਔਰ ਆਹ ਮੈਨੂੰ ਲਿਆਓ।
ਆ ਲੱਗੇ ਭਾਜੀ ਦਿਖਾਉਣ ਇੱਧਰ।
ਹਲੋ ਜੀ। ਹਲੋ 8 ਨੰਬਰ ਕਰੀਮ ਕਲਰ ਇੱਕ ਆ ਬਰਾਊਨ ਕਲਰ ਹੋਏਗਾ।
ਰਹਿਣ ਦੀ
ਦੋ ਕਲਰ ਆਉਂਦੇ ਇੱਕ। ਲਾਈਟ ਵੇਟ ਹੈ ਚੱਪਲ ਅੱਛੀ ਕੰਪਨੀ ਨਾਲ।
ਭਾਜੀ ਮੈਨੂੰ ਵੀ ਕੁਝ ਦਿਖਾਓ ਬੰਦ ਬੁੰਦ ਚ ਮੈਂ ਜੁੱ- ਉਹ ਨਹੀਂ ਲੈਣਾ ਚਾਹੁੰਦੀ ਪੰਜਾਬੀ ਜੁੱਤੀ ਨਹੀਂ ਲੈਣਾ ਚਾਹੁੰਦੀ ਆ ਹੀਲ ਨਾ ਹੋਵੇ।
ਮੰਮੀ ਦੇ ਫੋਨ ਤੇ ਕਿਆ ਲਿਖਿਆ?
ਅੱਜ ਅਸੀਂ ਸਾਰੀਆਂ ਫਲੈਟ ਪਈ ਆ।
ਮੰਮੀ ਜੀ ਐਮ ਯੂ ਐਮ ਬਾਈ ਓਹੋ। ਐਮ ਯੂ ਆ ਗਏ। ਵੀਡੀਓ ਕਾਲ ਕਰ ਲਓ ਚਾਹੇ ਮੰਮੀ ਜੇ ਚੱਕ ਲਵੇ।
ਵੀਡੀਓ ਕਾਲ ਕਰ ਲਓ ਹੋਰ ਕਿਆ।
ਭਾਜੀ ਮੈਨੂੰ ਦਿਖਾਓ ਮੈਨੂੰ ਭੇਜੋ ਫਿਰ। ਆਹੀ ਕੁਛ ਪਿਆ ਮੂਰੇ ਬਸ।
ਹਾਂਜੀ ਦੇ ਦੇਵਾਂ। ਆ ਫਲੈਟ 'ਚ ਤਾਂ ਹੀ ਚੱਲਣੀ ਆ।
ਕੁਛ ਹੋਰ ਬੰਦ ਚ ਦਿਖਾ ਦਿਓ ਜ਼ਰੂਰੀ ਹੈ ਤੁਸੀਂ ਆ
ਬੰਦ ਵਿੱਚ ਫਿਰ ਹੀਲ ਪਾਣੀ ਨਹੀਂ ਤੁਸੀਂ।
ਮੰਮੀ ਆਹ ਜੁੱਤੀ ਦੇਖਿਓ।
ਹੀਲ ਪਾਉਣੀ ਨਹੀਂ ਚਾਹੁੰਦੀ ਜੀ।
ਐਦਾਂ ਦਾ ਕਲਰ ਲੈਣਾ ਸੱਚ ਦੱਸੋ ਤੁਸੀਂ। ਐਦਾਂ ਦੀ ਜੁੱਤੀ ਦੇਖਣੀ ਆ? ਉਹ ਤਾਂ ਕੋਈ ਨਾ ਆਪਾਂ ਪ੍ਰੈਸ ਕਰ ਲੂੰਗੇ।
ਵੱਢ ਦੋਗੇ।
ਅ, ਅ,
ਨਹੀਂ ਮਤਲਬ ਇਹ ਕਲਰ ਠੀਕ ਆ
ਰੰਗ ਠੀਕ ਆ।
ਡਿਜ਼ਾਈਨ ਨਹੀਂ ਠੀਕ ਆ?
ਮੰਮੀ ਹੀਲ ਹੂਲ ਕੁਛ ਨਹੀਂ ਹੈਗੀ ਇਹਨੂੰ ਨਾਰਮਲ ਚੱਪਲਾਂ।
ਕੁਛ ਡਿਜ਼ਾਈਨ ਹੋਰ ਦਿਖਾ ਦਿਓ ਇਦਾਂ ਦੇ।
ਫਿਰ ਅੰਗੂਠੇ ਤੋਂ ਬਿਨਾਂ ਹੋਊਗੀ ਵੀ ਸ਼ੇਪ।
ਦਿਖਾਇਆ ਤਾਂ।
ਇਹ ਕਿੱਥੇ ਵਾਲੀ ਮੰਮੀ ਆ ਤਾਂ ਵੈਸੇ ਹੀ ਪਾਏ ਪੂ- ਪਾਏ ਪੂਏ ਤੇ ਹੀ ਹੋਈ ਆ ਇਹ ਹੁਣ ਤਾਂ ਠੀਕ ਆ ਦੇਖੋ।
ਗੂਠੇ ਤੋਂ ਬਿਨਾ।
ਹਾਂਜੀ।
ਹੂੰ
ਅੱਛਾ ਇਹ ਸਿੰਗਲ ਚਾਹੀਦੀ ਆ?
ਉਹ ਕੁਛ ਨਹੀਂ ਹੋਇਆ ਪੁੱਤ।
ਆ ਜਾ ਕੇ ਅਸੀਂ ਦੇਖ ਲਈਏ ਹਾਏ ਉਹ ਜੋ ਕੀ ਜਾਂਦਾ ਸੀ।
ਸੇਲ ਸੇਲ ਲੱਗੀ ਹੋਈ ਆ ਅੱਜ ਭਾਈ ਪੂਰੇ ਬਾਜ਼ਾਰ ਵਿੱਚ। ਅੱਜ ਸੰਡੇ ਆ।
ਆਪਣੇ ਲੋਵਰ ਦੇਖਣਾ ਹੈ? ਹਾਂ ਲਓ
ਤੁਸੀਂ ਲੈਣੀ ਹੈ?
ਲੈ ਮੈਂ ਨਹੀਂ ਲੈਣੀ।
ਨਿਆਣਿਆਂ ਨਿਉਣਿਆਂ ਨੂੰ ਦੇਖ ਲਵਾਂਗੇ ਇਹ ਆ ਨਾ ਚਾਹੀਦਾ
ਲੈਣੇ ਆ ਤਾਂ ਲੈਣੀ।
ਉਹਦੇ ਭੂਤ ਨੇ ਬਣਾਇਆ ਬਾਜੇ ਪੁਰਾਣਾ ਹੀ ਆ ਇਹ ਹਾਂ ਹਟਿਓ ਪਿੱਛੇ ਨੂੰ ਹੋ ਜਾਓ
ਉਹ ਪਲੇਨ ਸੂਟ ਦਾ ਚੁੰਨੀ ਦਾ ਕਿੰਨਾ ਰਿਵਾਜ ਚੱਲਿਆ ਨਾ।
ਕਿਹੜੇ ਦਾ? ਉਹ ਹਾਂ
ਨਹੀਂ ਨਹੀਂ ਦੂਈ ਚੁੰਨੀ ਆ ਨੈਟ ਜੇ ਵਾਲੀ।
ਨਹੀਂ ਨਹੀਂ ਬਹੁਤ ਬਹੁਤ ਚੱਲਦੇ ਆ
ਆਹਾ ਰਿਵਾਜ ਆ ਕੋਈ?
ਹਾਂ ਇਹ ਬਹੁਤ ਚੱਲਣ ਲੱਗੀ ਵੀ ਆ।
ਇਹ ਦੇਖੀ ਕਿੰਨਾ ਨਹੀਂ ਪਤਾ ਕਿਆ ਹੈ
ਇਹਦਾ ਫਾਇਦਾ ਕਿਆ ਦੱਸ ਕੋਈ?
ਫਾਇਦਾ ਨਹੀਂ ਹੈ ਰਿਵਾਜ ਆ।
ਰਿਵਾਜ ਕਿਆ ਕਰਨਾ ਏ? ਕਿੰਨੇ ਦਾ?
4000 ਦਾ।
ਭਰਾਵਾ ਚੁੰਨੀ ਦੇ ਦੇ ਸੂਟ ਮੈਂ ਆਪੇ
ਉਹ ਚੁੰਨੀ ਦਾ ਇਹਦਾ ਕੋਈ ਫਾਇਦਾ ਤਾਂ ਹੈ ਨਹੀਂ ਯਾਰ।
ਲੈ ਚੁੰਨੀ ਉਹ 3000 ਦੀ ਆ ਲੈਸ ਲਾ ਲਾ ਕੇ ਜੋੜ ਕੇ
ਚੁੰਨੀ ਉਹ 3000 ਦੀ ਆ।
ਚੁੰਨੀ 3000 ਦੀ ਇਹ।
ਆਪੇ ਬਣਾ ਪਤਾ ਹੀ ਨਹੀਂ ਇਹਦੇ ਚ ਕੀ ਆ।
ਹਾਂ
ਬੱਲੇ।
ठीक है इसमें फैब्रिक लगता है वो कटिंग होता है लेस से नहीं बनता है।
ਅੱਛਾ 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 ਚਲੋ
ਉਹ ਭਰਾਵਾ 3000 ਦੀ ਚੁੰਨੀ ਦੱਸ। ਚੁੰਨੀ ਲੱਗਦੀ ਹੈ ਨਹੀਂ ਕਿਧਰੇ ਦੇ ਇਹ। ਕਮਾਲ ਆ ਦੱਸ। ਹੈ?
ਕਿੱਥੇ ਆ ਪਾਣੀ
ਭਾਜੀ ਮੈंने ਪਾਣੀ ਦੇ ਉਹਨਾਂ ਨੂੰ ਹੈਗਾ ਉਹ ਹੈਗਾ ਹੈਗਾ ਲੱਗੇ ਦੇਣ
ਹੈਗਾ ਪੀਣੇ ਨੂੰ ਯਾਰ?
ਉਹ ਦੇਖ ਲੱਗੇ ਪਾਣੀ ਦੇ
ਪੀ ਲੈ ਪਾਣੀ ਪੀ ਲੈ ਪੁੱਤ।
ਆ ਵੀ ਜੋ ਚੁੰਨੀ ਕਿੰਨੀ ਸੋਹਣੀ ਆ।
ਆਹ ਤਾਂ ਚੱਲ ਚੁੰਨੀਆਂ 'ਚ ਤਾਂ ਆਉਂਦੀ ਆ ਇਹ। ਆਹ ਤਾਂ ਚੁੰਨੀ ਮੈਂ ਤਾਂ ਹੈਰਾਨ ਆ ਕਿ ਚੁੰਨੀ ਕਿੱਧਰ ਤੇ ਲੱਗਦੀ ਤੁਹਾਨੂੰ ਇਹ
ਇਹ ਫੈਸ਼ਨ ਜਿਹਾ ਇੱਕ
ਫੈਸ਼ਨ ਬਸ।
ਲੈ।
ਤੇ ਮੈਨੂੰ ਤਾਂ ਪਸੰਦ ਨਹੀਂ ਦੀਦੀ ਨੂੰ ਵਧੀਆ ਲੱਗਿਆ ਮੈਨੂੰ।
ਕਾਹਦਾ ਫੈਸ਼ਨ ਇਹ?
ਅੱਜ ਦੇਖ ਲਓ ਸੰਡੇ ਕਰਕੇ ਕਿੰਨੀ ਸੇਲੇ ਸੇਲ ਲੱਗੀ ਹੋਈ।
ਹੂੰ ਪੂਰੇ ਬਾਜ਼ਾਰ 'ਚ ਰੌਣਕ ਅੱਜ ਸੰਡੇ ਕਰਕੇ।
ਬਹੁਤ ਵਧੀਆ ਗੱਲ ਆ ਇਹ ਇਹ ਨਹੀਂ ਹੋਣਾ ਵੀ ਅਸੀਂ ਅਮ, ਬੰਦੇ ਕਿੱਥੇ ਦੇ ਆ ਵੀ ਅਸੀਂ ਸੇਲਾਂ ਚ ਲੈਂਦੇ ਨਾ। ਸਭ ਇੱਕ ਸਮਾਨ ਆ।
ਹੂੰ ਬਿਲਕੁਲ।
ਲਵਾਂਗੇ ਸੇਲਾਂ ਚੋਂ ਵੀ ਚੀਜ਼ਾਂ
ਚੀਜ਼ ਵਧੀਆ ਲੱਗਣੀ ਚਾਹੀਦੀ ਚੰਗੀ ਲੱਗਣੀ ਚਾਹੀਦੀ ਸੇਲ ਦਾ ਤਾਂ
ਹਾਂ ਕਿਉਂਕਿ ਹੁਣ ਦੇਖੋ ਜਿਹੜਾ ਸੇਲ ਚੋਂ ਸਮਾਨ ਲੈ ਰਹੇ ਆ ਉਹ ਵੀ ਆਪਣੇ ਵਰਗੇ ਹੀ ਆ ਭਾਈ।
ਉਹ ਤਾਂ ਭਲਾ ਹੈਗਾ ਹੀ ਆ।
ਬਸ ਫਿਰ ਥੋੜਾ ਜਿਹਾ ਉਹ ਘੱਟ ਕਮਾ ਲੈਂਦੇ ਆ ਉਹ ਵੱਖਰੇ ਥੋੜੇ ਜਿਹੇ ਅਸੀਂ ਜ਼ਿਆਦਾ ਕਮਾ ਲੈਂਦੇ ਜੇ ਆਪਾਂ ਗੱਲ ਕਰੀਏ।
ਹੂੰ।
ਅੱਗੇ ਨਾ ਇਹ ਸੂਟ ਦੇਖ ਕੇ ਆਈਆਂ ਪਿੱਛੇ 200 ਦਾ ਪੰਜ ਮਿੰਟ।
ਹੋਰ ਕੀ ਉਹ ਕਹਿੰਦਾ ਕਹਿੰਦਾ ਤੁਹਾਡਾ ਸਰਦਾਰ ਕਿੱਥੇ ਗਿਆ? ਅਸੀਂ ਕਿਹਾ ਜੀ ਉਹ ਅੱਗੇ ਲੰਘ ਗਏ ਕਹਿੰਦਾ ਤੁਸੀਂ ਸਾਡੇ 200 ਰੁਪਏ ਮਾਰ ਦੇਣਾ। ਉਹਨੇ 200 ਚ ਵੀ ਪਤਾ ਨਹੀਂ ਕਿਆ ਕਮਾਉਣਾ ਹੋਣਾ ਜੀ ਗੱਲ ਹੈ ਇੱਕ ਸੋਚਣ ਦੀ।
ਉਹ ਤਾਂ ਫੇਰ ਹੈਗਾ ਹੀ ਆ ਭਲਾ।
ਫਿਰ ਅਸੀਂ ਕਿਹਾ ਹੁਣ ਆਉਂਦੇ ਹੋਏ ਦੇਖਾਂਗੇ ਨਹੀਂ ਸਰਦਾਰ ਨੇ ਕਹਿਣਾ ਮੇਰਾ ਬਲੌਗ ਮਾਰਤਾ। ਨੂਰੂ ਪਾਣੀ ਪੀਂਦਾ ਛੇਤੀ ਪੀ ਲਾ ਚੱਲੀਏ ਫਿਰ ਪੁੱਤੂ
ਦਾ ਪੀ ਲਾ ਪੀ ਲਾ ਪੁੱਤ ਪਾਣੀ ਪੀ ਲਾ।
ਹੈਂ?
ਤੂੰ ਇੱਕ
ਮੇਰਾ ਪਾਣੀ ਕਹਿੰਦੀ ਨਹੀਂ ਦਊਂਗਾ। ਐਂ ਕਹਿੰਦੀ।
ਵੀ ਦਾ ਪੁੱਤ ਕੱਪੜੇ ਦੇ
ਪੀਲਾ ਪੀਲਾ ਨੂਰੇ ਜਲਦੀ ਕਰ।
ਤੇ ਆਪਾਂ ਖਾ ਜਾ ਆਹ ਕੱਟ ਹੋਣੇ ਵਿਚਾਰੀ ਨੇ ਬਾਹਰ
ਚੂਹੀ ਹਾਈ ਚਾਵਾ ਚੂਹੀ ਚੂਹੀ ਹਾਈ ਚਾਵਾ।
ਕੱਟ ਨਹੀਂ ਹੁੰਦੇ ਇਹ ਖੋ ਜਾਂਦੇ ਆ ਇਹ
ਚੂਹੀ ਮੰਮੀ ਨੂੰ ਰੋ ਰੋ ਕੇ ਦੱਸਦੀ ਆ ਵੀ ਮੈਨੂੰ
ਕਿਤੇ ਨਹੀਂ ਖੁੱਲਦੇ
ਇੱਕ ਨਹੀਂ ਹੁੰਦੇ ਇਹ ਇੱਕ ਨਹੀਂ ਹੁੰਦੇ ਇਹ
ਕੁਛ ਨਹੀਂ ਲੈ ਕੇ ਆਏ।
ਹਾਂ।
ਇਹ ਮੰਮੀ ਨਹੀਂ
ਰੋਂਦੇ ਨਹੀਂ ਹੈਗੇ ਹਾਂ
ਹੈ ਮੰਮੀ? ਦੇਖ ਲੈ ਰੋ ਰੋ ਕੇ ਦੱਸਦੀ ਆ ਮੈਨੂੰ ਕੁਛ ਨਹੀਂ ਲੈ ਕੇ ਆਏ ਇਹ।
ਫੇਰ ਮੈਂ ਚੂਹੀ ਨੂੰ ਦੱਸਿਆ, ਮੈਂ ਕਿਹਾ ਵੀ ਕਿਆ ਕਰੀਏ ਭਾਈ, ਤੇਰੀ ਮੰਮੀ ਦਾ ਹੀ ਨਹੀਂ ਸਮਾਨ ਪੂਰਾ ਹੋਇਆ।
ਹਾਂ ਕਿਉਂ ਹੀ ਚੁੱਪ ਕਰ ਗਈ ਫਿਰ ਹੈਂ?
ਫੇਰ ਚੂ ਫੇਰ ਚੂਹੀ ਚੁੱਪ ਕਰ ਗਈ।
ਸੱਚੀ ਗੱਲ ਆ ਮੇਰਾ ਹੀ ਨਹੀਂ ਹੋਇਆ।
ਇਹ ਮੇਰਾ ਪੁੱਤ ਕਿੱਥੇ ਮਿਲਿਆ
ਪੁੱਤ ਤੇਰੇ ਬਾਪ ਨੇ ਨੇ ਕੱਲ੍ਹ ਨੂੰ ਲੈ ਕੇ ਆਉਣੇ ਆ। ਪੁੱਤ ਬਾਪੂ ਜੀ ਨੇ ਕੱਲ੍ਹ ਨੂੰ ਲੈ ਕੇ ਆਉਣੇ ਤੇਰੇ ਨੇ ਕੱਪੜੇ।
ਪਾਪਾ ਜੀ ਪੁੱਤ ਤੇਰਾ ਪਾਪਾ ਨਿਆਣਿਆਂ ਦਾ ਪਾਪਾ
ਉਧਰ ਦੇਖੀ ਉਧਰ ਦੇਖੀ ਨਿਗਾਹ ਦੇਖੀ
ਦੇਖੀ ਨਿਗਾ ਨਿਗਾ ਦੇਖਿਆ?
ਮੈਂ ਲੈ ਕੇ ਆਣੇ ਕੱਲ੍ਹ ਨੂੰ। ਓ ਲੱਡੂ। ਓ ਮੇਰਾ ਛੋੜਾ ਪੁੱਤ।
ਬੜੇ ਗੁੱਸੇ 'ਚ ਦੇਖਦੀ ਆ ਉਹ
ਹਾਗੁਨ। ਕਾ ਕਰਦਾ ਤੂੰ?
ਰਾਤ ਨੇ ਇਹ ਫੋਨ ਚਲਾਉਣ
ਗੁੱਸਾ ਆਇਆ
ਹਾਂ
ਕਾ ਕਰ
ਇਹਨਾਂ ਨੂੰ ਨੀਂਦ ਆਉਂਦੀ ਸੀ ਕਿਉਂਕਿ ਸਵੇਰੇ ਸਾਜਰੇ ਦੇ ਉੱਠੇ ਵੇ ਤੇ ਇੱਧਰ ਉਹ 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 ਆਏ ਬੁਲਾਵੇ ਇਹਨਾਂ ਨੂੰ।
ਹਾਂ ਬੁਲਾਵੇ
ਫੇਰ ਨਹੀਂ, ਜਦ ਇਹਦਾ ਹੁੰਦਾ ਨਾ ਮੂਡ ਜਾਂ ਗੱਲਾਂ ਕਰਨੇ ਦਾ,
ਹੰਗਾਰੇ ਭਰਦੀ ਆ
ਆ ਦੇ ਆ ਦੇ ਹਾਂ ਹੁਣ ਦੇਖੀ
ਫੇਰ ਤਾਂ ਹਾਕਾ ਮਾਰਦੀ। ਹਾਂ।
ਹੈਂ ਐਂ ਕਰਦੀ ਹੋਣੀ ਆ
ਅੱਗ ਨਾ ਏ ਕਮਾਦਾ ਜੀ ਮੇਰੀ ਅੱਗ ਨੂੰ।
ਹਿਚਕੀ ਲੱਗੀ ਵੀ ਆ ਮੈਨੂੰ ਲੱਗਦੀ ਆ
ਕਿੱਥੇ ਗਿਆ ਸੀ ਤੁਸੀਂ? ਲੋਕਾਂ ਨੂੰ ਗਏ ਸੀ ਤੁਸੀਂ? ਇੰਨੀ ਦੂਰ ਨੂੰ ਗਏ ਸੀ।
ਹੂੰ, ਇਹ ਲੈ ਇਹ ਲੈ ਇਹ ਲੈ ਇਹ ਲੈ ਲੈ
ਬਹੁਤ ਨੇ ਛਾਰੇ ਬਹੁਤ ਲੈ ਕੇ ਆਦਾਂਗਾ ਪਛਾੜਿਆਂ ਨੂੰ ਕੁੱਚੇ ਇੱਕ ਪਾਛੇ ਦੇ ਬੋਲ ਮੰਮਾ ਨੇ ਬੋਲਿਆ
ਲੱਡੂ।
ਪਾਪਾ ਜੀ ਮਨਕੀਰਤ ਦੇਖਿਓ ਤੇ ਉਹ ਦੇਖਿਓ ਸ਼- ਦਿਖਾਇਓ ਮੰਮੀ ਨੂੰ ਫਿਰ ਕੀ ਲਿਖਿਆ।
ਉੱਠ ਗਿਆ ਉੱਠ ਗਿਆ ਉੱਠ ਗਿਆ ਗਿਰ ਨਾ ਜਾਵੇ
ਉਧਰ ਵੱਜ ਗਿਆ ਅਲਾਰਮ।
ਪਾਪਾ ਜੀ ਚੱਲ ਜਾਓ ਪਿਆ ਹੀ ਆ ਹਲੇ ਤਾਂ ਪਿਆ ਹੀ ਆ।
ਪਾਪਾ ਜੀ ਦੇਖਿਓ ਮੜਾ ਜਿਹਾ।
ਆ ਦੇਖੋ ਮੰਮੀ ਜੁੱਤੀ
ਲਓ ਜੀ ਭਾਈ, ਆਹ ਲਿਆਂਦੀ ਮਾਤਾ ਜੀ ਤੁਹਾਨੂੰ ਜੁੱਤੀ।
ਵਧੀਆ ਵਧੀਆ
ਬਣ ਗਈ ਗੱਲ?
ਠੀਕ ਆ ਆ ਦੇਖੋ ਕਾਲੀ ਹੋਈ ਆ ਅੱਡੀ ਵਾਲੀ ਵੀ ਨਹੀਂ ਹੈਗੀ
ਹਾਂ ਇਹ ਕਿਹਾ ਲੈ ਹੈਂ ਹਾਂ
ਮੰਮੀ ਮੈਂ ਵੀ ਕਿਹਾ ਤਾਂ ਮੈਨੂੰ ਦਵਾਈ ਨਹੀਂ ਤੁਹਾਡੇ ਮੁੰਡੇ ਨੇ।
ਲੈ, ਦੱਸ।
ਭਾਈ ਸਵਾਦ ਨਹੀਂ ਸੀ
ਮੈਨੂੰ ਵੀ ਆ ਜਾਂਦੀ ਆ ਹੁਣ
ਇਹਨਾਂ ਦਾ ਦੋਹਾਂ ਦਾ ਤਾਂ ਸਰ ਗਿਆ ਇਹਨਾਂ ਦੇ ਤਾਂ ਸਾਈਜ਼ ਸੇਮ ਮੇਰਾ ਔਖਾ।
ਨਾ ਨਾ ਪਿੱਕਾ
ਤੇ ਫਿਰ ਮੈਂ ਦੇਖਦੀ ਮਨਕੀਰਤ ਨੂੰ।
ਚੱਲ ਕੋਈ ਨਹੀਂ ਤੈਨੂੰ ਵੀ ਦਵਾ ਦੂੰਗੇ, ਟੈਨਸ਼ਨ ਕਾਹਨੂੰ ਲੱਤੀ ਮੈਂ।
ਉਹ ਹਾਂ ਪੁੱਤ
ਹੁਣ ਕੀ ਲਿੱਤੀ ਕਹਿ ਕੇ ਲਿੱਤੀ ਤਾਂ ਕੀ ਲਿੱਤੀ?
ਹਾਂ।
ਵਧੀਆ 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 ਉਹ ਮੇਰਾ ਪੁੱਤ ਰੋਣ ਲੱਗ ਗਿਆ ਭਾਈ
ਲੋ ਭਾਈ, ਨਿਆਣਿਆਂ ਨੇ ਕਰਤੀ ਸਖਤਾਈ। ਤੇ ਮੈਂ ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ
ਸਖਤਾਈ।
ਆ ਦੇਖੀ ਦੇਖੀ ਦੇਖੀ
'ਚ।
ਲੈ
ਹਰਗੁਣ, ਆ ਪੁੱਤ। ਓ ਮੇਰਾ ਡੱਡੂ, ਓ ਮੇਰਾ ਡੱਡੂ।
ਲੈ ਲੈ।
ਉਹ ਲੱਗਾ ਦੁੱਧੂ ਕੱਦਰ ਹੂੰ
ਕਹਿੰਦਾ ਬੱਚਾ।
ਮੋਢੇ ਨਹੀਂ ਲਾ ਹੋਈ ਲੈ।
ਤਾਂ ਹੀ ਕੱਢਦੀ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਰੱਖੇ ਜੀ ਦੂਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਬਲੌਗ ਦੇਖਣ ਲਈ।
ਮੇਰਾ।
ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ।